ਬਾਹਾਂ 'ਚ ਫੜ ਕੇ ਚੁੱਕ ਕੇ ਚੜਾਈਦਾ ਹੁੰਦਾ ਸੀ ਭੀੜ ਦੇ ਵਿੱਚੋਂ ਕਿ ਮਾਨ ਸਾਹਿਬ ਵੀ ਉੱਪਰ ਚਲੋ, ਸਟੇਜ ਤੇ ਚਲੋ।
ਮੇਰੀ ਨਾਲ ਹੀ ਹੁੰਦੇ ਸੀਗੇ।
ਹਾਂ, ਮੇਰੀ ਸੀਆਈਡੀ ਦੀ ਡਿਊਟੀ ਲੱਗਦੀ ਸੀ ਜਿੰਨੀ ਵੀ ਸਟੇਜਾਂ ਹੈਗੀਆਂ। ਹੁਣ ਉਹਨਾਂ ਨੂੰ ਮਿਲਣਾ ਹੀ ਔਖਾ ਜਦੋਂ ਦੇ ਸੀਐਮ ਬਣ ਗਏ।
ਮੈਂ ਤੇ ਖੁਦ ਦੇ ਦੋ ਪਲਾਟ ਵੇਚੇ ਆ ਕਿ ਪਾਰਟੀ ਪਿੱਛੇ ਖੜੀ ਹੋ ਜੇ ਕਿ ਆ ਪਾਰਟੀ ਪਿੱਛੇ ਅਸੀਂ ਪੈਸੇ ਲਾ ਦਈਏ।
ਪਾਰਟੀ ਖੜੀ ਹੋ ਜੇ,
ਆਪਾਂ ਰਜਿਸਟਰੀ ਕਰਾਉਂਦੇ ਸੀ ਨਾ ਰਜਿਸਟਰੀ, ਉਹਤੇ ਪੰਜ ਹਜ਼ਾਰ ਲੱਗਦਾ ਹੁੰਦਾ ਸੀ, ਉੱਥੇ ਹੁਣ ਪੰਜਾਹ ਲੱਗਦਾ ਵਾ।
ਇਹ ਭਲੇ ਮਾਨਸ ਨੇ, ਪੜ੍ਹੇ ਲਿਖੇ ਨੇ, ਇਹ ਇਮਾਨਦਾਰ ਨੇ। ਅਸੀਂ ਇਹੋ ਜਿਹੀਆਂ ਗੱਲਾਂ ਕਰਕੇ ਲੋਕਾਂ ਨੂੰ ਭਰਮਾ ਕੇ ਵੋਟਾਂ ਲਈਆਂ ਇਹਨਾਂ ਕੋਲੋਂ। ਇਹਨਾਂ ਨੇ ਸਾਡੇ ਨਾਲ ਬੜਾ ਵੱਡਾ ਧੋਖਾ ਕੀਤਾ। ਇੱਕ ਬਾਰਾਂ ਸਾਲ ਵਰਕਰ ਦੀ ਜਿਹੜਾ ਝੰਡਾ ਫੜ ਕੇ ਮੇਰੇ ਪੂਰੇ ਵਾਰਡ 'ਚ ਇਨਕੁਆਇਰੀ ਕਰਕੇ ਦੇਖ ਲਓ, ਇੱਕ ਇੱਕ ਬੱਚਾ ਕਹੇਗਾ ਮੇਰੇ ਵੱਲੋਂ ਕਿ ਮੈਂ ਮਾਈਕ ਲੈ ਕੇ ਘੁੰਮਦਾ ਸੀਗਾ, ਮਾਈਕ ਵਾਲਾ ਫੌਜੀ ਕਿੱਥੇ ਹੈਗਾ, ਉਹਨੂੰ ਵੋਟ ਕਿਉਂ ਨਹੀਂ ਮਿਲੀ, ਟਿਕਟ ਕਿਉਂ ਨਹੀਂ ਮਿਲੀ? ਇਹਨਾਂ ਨੇ ਮੇਰੇ ਨਾਲ ਧੋਖਾ ਕੀਤਾ ਬੜਾ ਵੱਡਾ। ਆਉਣ ਵਾਲੇ ਸਤਾਈ ਦੇ ਵਿੱਚ ਮੈਂ ਅੱਜ ਤੋਂ ਹੀ ਸ਼ੁਰੂ ਕਰਾਂਗਾ ਪ੍ਰਚਾਰ ਇਹਨਾਂ ਦੇ ਅਗੇਂਸਟ। ਉਹ ਮੈਂ ਲੋਕਾਂ ਨੂੰ ਭਰਮਾਵਾਂਗਾ, ਲੋਕਾਂ ਨੂੰ ਕਵਾਂਗਾ ਕਿ ਇਹਨਾਂ ਨੂੰ ਵੋਟ ਨਾ ਪਾਉਣਾ, ਇਹਨਾਂ ਨੂੰ ਭਜਾਓ।
ਇਸ ਇਸ ਟਾਈਮ ਆਪਾਂ ਪਚਾਸੀ ਦੇ ਪਚਾਸੀ ਵਾਰਡਾਂ ਹਰਾਵਾਂਗੇ।
ਇਹ ਆਮ ਆਦਮੀ ਪਾਰਟੀ।
ਹਾਂ, ਹਰਾਵਾਂਗੇ।
ਇਸ ਬੰਦੇ ਨੂੰ ਟਿਕਟ ਮਿਲੀ ਆ, ਉਹਦਾ ਪਿਛੋਕੜ ਕੀ ਆ?
ਪਿਛੋਕੜ ਉਹਦਾ ਗੈਂਗਸਟਰ ਹੈਗਾ ਜੇ, ਉਹ ਤੇ ਪਰਚੇ ਹੋਏ ਜੇ, ਉਹ ਵੀਹ ਪਰਸੈਂਟ ਦੇ ਵਿਆਜੜੀ ਆ ਜੇ, ਤੇ ਉਹਦੇ ਕੋਲ ਕਾਰ ਵੀ ਕਿਰਾਏ ਤੇ ਉਹਦੀ ਲੋਨ ਤੇ ਹੈਗੀ ਜੇ, ਕਿਸ਼ਤ ਨਹੀਂ ਦਿੱਤੀ ਜਾ ਰਹੀ, ਤੇ ਮਕਾਨ ਵੀ ਬੈਂਕ ਲੋਨ ਤੇ ਜੇ।
ਇਹੋ ਵੇਖਣ ਦੇ ਕਿ ਬਾਰਾਂ ਸਾਲ ਹੋ ਗਏ ਆ ਪਾਰਟੀ ਦੇ ਵਿੱਚ ਮਿਹਨਤ ਕਰਦਿਆਂ ਨੂੰ, ਤੇ ਉਹ ਸਮੇਂ ਦੇ ਵਿੱਚ ਖੜੇ ਹੋਏ ਆ ਕਿ ਜਦੋਂ ਲੋਕੀ ਅਕਾਲੀ ਦਲ ਤੋਂ ਥਰਥਰ ਕੰਬਦੇ ਹੁੰਦੇ ਸੀ ਕਿ ਕੋਈ ਝੰਡਾ ਫੜ ਕੇ ਰਾਜੀ ਨਹੀਂ ਹੈਗਾ ਸੀ, ਕਿ ਝੰਡਾ ਫੜਦਾ ਸੀ ਤੇ ਕਹਿੰਦੇ ਭਈਆਂ ਦੀ ਸਭ ਪਾਰਟੀ ਲੈ ਕੇ ਆਉਣੀ ਸੀ। ਤੇ ਅਸੀਂ ਅੱਗੇ ਉਹਨਾਂ ਨੂੰ ਜਵਾਬ ਦਿੰਦੇ ਕਿ ਚੇਂਜ ਕਰਨਾ ਸਿਸਟਮ, ਕ੍ਰਾਂਤੀ ਲੈ ਕੇ ਆਉਣੀ ਹੈ। ਸਾਡੇ ਇੰਨਾ ਜਨੂਨ ਹੁੰਦਾ ਸੀ।
ਹੋ ਗਿਆ ਸਿਸਟਮ ਚੇਂਜ?
ਸਿਸਟਮ ਕਾਹਦਾ ਚੇਂਜ ਹੋ ਗਿਆ, ਸਾਨੂੰ ਚੇਂਜ ਕਰਤਾ ਉਹਨਾਂ ਨੇ।
ਡਾਕਟਰ ਸਾਹਿਬ ਕਹਿੰਦੇ ਟਿਕਟ ਮਿਲੇਗੀ ਸਰਵੇ ਦੇ ਆਧਾਰ ਤੇ, ਪੈਸਾ ਨਹੀਂ ਚੱਲੇਗਾ। ਜੇ ਪੈਸਾ ਚੱਲੇਗਾ ਤਾਂ ਤੁਹਾਨੂੰ ਪਤਾ ਲੱਗ ਜਾਏਗਾ। ਤੇ ਅੱਜ ਸਾਨੂੰ ਪਤਾ ਲੱਗ ਗਿਆ ਹੈ ਕਿ ਪੈਸਾ ਚੱਲ ਗਿਆ ਹੈ।
ਪੈਸਾ ਚੱਲ ਗਿਆ,
ਨੀਅਤ ਹੋਣੀ ਚਾਹੀਦੀ ਹੈ, ਨਸ਼ਾ ਸਭ ਕੁਝ ਬੰਦ ਹੋ ਸਕਦਾ। ਜਿੱਥੋਂ ਤੱਕ ਮੈਨੂੰ ਸੂਤਰਾਂ ਤੋਂ ਖਬਰ ਆਉਂਦੀ ਆ, ਮਾਨ ਸਾਹਿਬ ਨਾਲ ਆਪਸ ਵਿੱਚ ਐਮਐਲਏ ਦੀ ਨਹੀਂ ਬਣਦੀ ਜੀ। ਇਹ ਪਾਰਟੀ ਨੂੰ ਸੋਚਣਾ ਚਾਹੀਦਾ ਕਿ ਸਾਨੂੰ ਜੇ ਸੰਭਾਲਣਾ ਵਾ ਤੇ ਸੰਭਾਲਣ, ਤੁਹਾਨੂੰ ਸਮਾਂ ਦਿੰਦੇ ਆ, ਜੇ ਤੁਹਾਡੇ ਕੋਲ ਚੇਂਜ ਹੋ ਸਕਦਾ ਸੰਭਾਲ ਲਓ ਸਾਨੂੰ, ਨਹੀਂ ਚੇਂਜ ਹੋ ਸਕਦਾ ਫਿਰ ਤਾਂ ਸਿਸਟਮ ਚੇਂਜ ਹੋਣਾ ਹੀ ਹੋਣਾ।
ਵੀਹ ਪੱਚੀ ਸਾਲ ਤੇ ਸਾਨੂੰ ਹੋ ਗਏ ਆ ਕਿ ਉਹ ਉਹਨਾਂ ਨੂੰ ਬਰਦਾਸ਼ਤ ਕਰਦੇ ਆ ਪੁਰਾਣੀਆਂ ਪਾਰਟੀਆਂ ਨੂੰ, ਫਿਰ ਉਸ ਪਾਰਟੀ ਦੇ ਬੰਦੇ ਜਿਹੜੇ ਸਾਡੇ ਸਿਰਾਂ ਤੇ ਬਿਠਾਏ ਗਏ ਆ, ਤੇ ਅਸੀਂ ਫਿਰ ਕਿੱਦਾਂ ਬਰਦਾਸ਼ਤ ਕਰ ਲਾਂਗੇ? ਫਿਰ ਜਾਂ ਤੇ ਨੋਟ ਚੱਲਿਆ ਆ ਤੇ ਜਾਂ ਫਿਰ ਰਿਸ਼ਤੇਦਾਰੀ ਪਰਿਵਾਰਵਾਦ ਚੱਲਿਆ ਆ, ਇਹ ਦੋ ਹੀ ਗੱਲਾਂ ਹੋ ਸਕਦੀਆਂ।
ਜਸਬੀਰ ਸਿੰਘ ਸੰਧੂ ਦੇ ਭਰਾ ਨੂੰ ਵੀ ਟਿਕਟ ਮਿਲ ਗਈ ਹੈ ਨਾਲ ਹੀ।
ਬਸ ਫਿਰ ਤੁਸੀਂ ਸਮਝ ਸਕਦੇ ਹੋ, ਦੋ ਹੀ ਗੱਲਾਂ ਹੈਗੀਆਂ ਦੋ ਵਿੱਚ।
ਬਾਕੀ ਜਦੋਂ ਗੱਲ ਆਈ ਟਿਕਟਾਂ ਵੰਡਣ ਦੀ, ਟਿਕਟਾਂ ਦੇ ਵਿੱਚ ਇਹਨਾਂ ਨੇ ਕਿਹਾ ਵੀ ਸਰਵੇ ਦੇ ਆਧਾਰ ਤੇ ਟਿਕਟਾਂ ਮਿਲਣਗੀਆਂ।
ਹੁਣ ਮਿਲਣੀ ਹੈ
ਸਰਵੇ ਦੀ ਰਿਪੋਰਟ 'ਚ ਮੇਰਾ ਨਾਮ ਸਭ ਤੋਂ ਉੱਪਰ ਸੀ, ਸੀਆਈਡੀ ਰਿਪੋਰਟ 'ਚ ਹੈਗਾ ਸੀ।
ਤੇ ਉੱਥੋਂ ਮੰਗਵਾ ਲਓ ਇਹਨਾਂ ਨੂੰ ਭੇਜ ਕੇ।
ਜਿਹੜੇ ਬੰਦੇ ਦੀ ਸੀਆਈਡੀ ਰਿਪੋਰਟ ਕ੍ਰਿਮੀਨਲ ਗਈ ਆ, ਉਸ ਬੰਦੇ ਨੂੰ ਟਿਕਟ ਯੈਸ ਹੋ ਗਈ।
ਇਹਨੂੰ ਟਾਈਮ ਲੱਗ ਗਿਆ ਤੇ ਫੇਰ
ਕੀ ਨਾਮ ਹੈ ਉਹਦਾ?
ਹਾਂ ਹਾਂ।
ਰੋਬਿਨ ਜੋਸ਼ੀ।
ਹੁਣ ਨਸ਼ੇ ਦੇ ਸੌਦਾਗਰਾਂ ਨੂੰ ਜਦੋਂ ਟਿਕਟਾਂ ਮਿਲੀਆਂ ਨੇ, ਹੁਣ ਤੁਸੀਂ ਸਾਰੇ ਚੀਕਾਂ ਮਾਰੀ ਜਾਂਦੇ, ਉਦੋਂ ਕਿਉਂ ਨਹੀਂ ਤੁਹਾਡੇ ਕੋਲ ਬੋਲਿਆ ਗਿਆ ਕੁਛ?
ਭਾਜੀ ਨਸ਼ੇ ਦੇ ਤੇ ਸਮਝ ਲਓ ਪਾਰਟੀ ਨੇ ਸਾਡੇ ਕੋਲ ਤਿੰਨ ਤਿੰਨ ਵਾਰੀ ਲਿਸਟਾਂ ਲਈਆਂ ਜੋ, ਪਰ ਅਸੀਂ ਇਹਨਾਂ ਨੂੰ ਕਹਿੰਦੇ ਆ, ਚੈਲੰਜ ਦਿੰਦੇ ਆ, ਸਾਨੂੰ ਤੁਸੀਂ ਪਾਵਰ ਦੇ ਕੇ ਦੇਖੋ, ਇੱਕ ਮਹੀਨੇ ਦੇ ਵਿੱਚ ਨਸ਼ਾ ਸਾਡੇ ਸ਼ਹਿਰ ਦੇ ਵਿੱਚ ਆ ਜੇ, ਦੱਖਣੀ ਹਲਕੇ ਦੇ ਵਿੱਚ ਕੋਈ ਵੇਚ ਕੇ ਦਿਖਾ ਦੇ, ਤਾਂ ਅਸੀਂ ਚੈਲੰਜ ਦਿੰਦੇ, ਅਸੀਂ ਆਪ ਕਹਿੰਦੇ ਤੁਹਾਨੂੰ ਦਿੰਦੇ ਆ, ਕੋਈ ਵੇਚ ਕੇ ਦਿਖਾ। ਸਿਸਟਮ ਆਪ ਹੀ ਵਿਗੜਿਆ ਆ।
ਅੰਮ੍ਰਿਤਸਰ 'ਚ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਜਿੱਦਾਂ ਹੀ ਲਿਸਟ ਜਾਰੀ ਹੋਈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਬਗਾਵਤੀ ਸੁਰ ਜਿਹੜੇ ਨੇ ਉਹ ਖੜੇ ਹੋਣੇ ਸ਼ੁਰੂ ਹੋਏ। ਹਾਲਾਂਕਿ ਜੋ ਪੁਰਾਣੇ ਵਲੰਟੀਅਰ ਸਨ, ਉਹਨਾਂ ਨੂੰ ਬਿਲਕੁਲ ਜਿਹੜੀ ਹੈ ਟਿਕਟ ਨਹੀਂ ਦਿੱਤੀ ਗਈ ਅਤੇ ਪੈਰਾਸ਼ੂਟ ਤੋਂ ਆਏ ਹੋਏ ਕਈ ਵਰਕਰਾਂ ਨੂੰ ਜਿਹੜੀ ਹੈ ਉਹ ਟਿਕਟ ਦਿੱਤੀ ਗਈ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਰੋਸ ਜਿਹੜਾ ਹੈ ਉਹ ਪਾਇਆ ਜਾ ਰਿਹਾ ਸੀ। ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਦਾ ਮੁੱਖ ਦਫ਼ਤਰ ਹੈ। ਤੁਸੀਂ ਦੇਖ ਸਕਦੇ ਹੋ ਕਿ ਦਫ਼ਤਰ ਦੇ ਵਿੱਚ ਹੁਣ ਇੱਕਾ ਦੁੱਕਾ ਲੋਕ ਹੀ ਜਿਹੜੇ ਨੇ ਮੌਜੂਦ ਨੇ, ਜਿਨ੍ਹਾਂ ਨੂੰ ਟਿਕਟਾਂ ਜਿਹੜੀਆਂ ਹੈ ਉਹ ਨਹੀਂ ਮਿਲੀਆਂ ਅਤੇ ਨਾਲ ਹੀ ਰੋਸ ਜਿਹੜਾ ਹੈ ਉਹ ਜ਼ਰੂਰ ਨਜ਼ਰ ਆ ਰਿਹਾ। ਲੇਕਿਨ ਕਿਤੇ ਨਾ ਕਿਤੇ ਜੇ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਨੂੰ ਜੋ ਸਜਾਉਣ ਦੀ ਜਾਂ ਆਮ ਆਦਮੀ ਪਾਰਟੀ ਨੂੰ ਹੋਂਦ 'ਚ ਲਿਆਉਣ ਵਾਸਤੇ ਜੋ ਛੋਟੇ ਵਰਕਰਾਂ ਵੱਲੋਂ ਆਪਣੀ ਮਿਹਨਤ ਕੀਤੀ ਗਈ ਸੀ, ਸ਼ਾਇਦ ਉਸ ਨੂੰ ਦਰਕਰਾਰ ਜਿਹੜਾ ਸੀਗਾ ਉਹ ਕੀਤਾ ਗਿਆ, ਜਿਸ ਤੋਂ ਬਾਅਦ ਜਿਹੜਾ ਹੈ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਹੈ ਜ਼ਰੂਰ ਬਗਾਵਤੀ ਸੁਰ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਲੇਕਿਨ ਕਿਤੇ ਨਾ ਕਿਤੇ ਗੁੱਸਾ ਜ਼ਰੂਰ ਹੈ, ਕਿਉਂਕਿ ਲੰਮੇ ਚਿਰ ਤੋਂ ਪਾਰਟੀ ਲਈ ਕੰਮ ਕਰਦੇ ਸੀ। ਸਰ, ਕੀ ਕਹਿਣਾ ਚਾਹੋਗੇ? ਲੰਮੇ ਚਿਰ ਪਾਰਟੀ ਲਈ ਵਰਕਰੀ ਕੀਤੀ, ਝੰਡੇ ਤੱਕ ਚੁੱਕੇ, ਲੇਕਿਨ ਅੱਜ ਜਦੋਂ ਮਾਨ ਸਨਮਾਨ ਮਿਲਣ ਦਾ ਸਮਾਂ ਸੀਗਾ, ਉਸ ਵੇਲੇ ਪਾਰਟੀ ਨੇ ਜਿਹੜਾ ਦਰਕਨਾਰ ਕਰਤਾ। ਕੀ ਕਹਿਣਾ ਚਾਹੋਗੇ ਸਰ?
ਕਹਿਣਾ ਕੀ ਚਾਹੁੰਦੇ ਆ ਕਿ ਇਹੋ ਵੇਖਣ ਦੇ ਕਿ ਬਾਰਾਂ ਸਾਲ ਹੋ ਗਏ ਆ ਪਾਰਟੀ ਦੇ ਵਿੱਚ ਮਿਹਨਤ ਕਰਦਿਆਂ ਨੂੰ, ਤੇ ਉਹ ਸਮੇਂ ਦੇ ਵਿੱਚ ਖੜੇ ਹੋਏ ਆ ਕਿ ਜਦੋਂ ਲੋਕੀ ਅਕਾਲੀ ਦਲ ਤੋਂ ਥੱਥਰ ਕੰਬਦੇ ਹੁੰਦੇ ਸੀ, ਕਾਂਗਰਸ ਤੋਂ, ਕਿ ਕੋਈ ਝੰਡਾ ਫੜ ਕੇ ਰਾਜੀ ਨਹੀਂ ਹੈਗਾ ਸੀ, ਕਿ ਝੰਡਾ ਫੜਦਾ ਸੀ ਤੇ ਕਹਿੰਦੇ ਭਈਆਂ ਦੀ ਸਭ ਪਾਰਟੀ ਲੈ ਕੇ ਆਉਣੀ ਸੀ। ਤੇ ਅਸੀਂ ਅੱਗੇ ਉਹਨਾਂ ਨੂੰ ਜਵਾਬ ਦਿੰਦੇ ਕਿ ਚੇਂਜ ਕਰਨਾ ਸਿਸਟਮ, ਕ੍ਰਾਂਤੀ ਲੈ ਕੇ ਆਉਣੀ ਹੈ। ਸਾਡੇ ਇੰਨਾ ਜਨੂਨ ਹੁੰਦਾ ਸੀ। ਮੈਂ ਸਿਸਟਮ ਕਾਹਦਾ ਚੇਂਜ ਹੋ ਗਿਆ?
ਹੋ ਗਿਆ ਸਿਸਟਮ ਚੇਂਜ?
ਸਾਨੂੰ ਚੇਂਜ ਕਰਤਾ ਉਹਨਾਂ ਨੇ।
ਉਹ ਵੀ ਚੇਂਜ ਹੀ ਹੁੰਦਾ ਹੈ।
ਹਾਂ, ਉਹ ਅਸੀਂ ਚੇਂਜ ਹੋ ਗਏ। ਸਾਨੂੰ ਕਹਿੰਦੇ ਕਿ ਹੁਣ ਤੁਸੀਂ ਕਿਹੜਾ ਨਾ ਦੂਜਾ ਕੰਮ ਕਰੋ। ਸਾਡੀ ਪਾਰਟੀ ਦੀ ਰਣਨੀਤੀ ਬਦਲ ਗਈ ਹੋਈ ਆ ਜਲੰਧਰ ਦੀ ਇਲੈਕਸ਼ਨ ਤੋਂ। ਮੈਂ ਇਹ ਨਹੀਂ ਕਹਿ ਸਕਦਾ ਪਾਰਟੀ ਨੇ ਕੀ ਕੀਤਾ ਕੀ ਨਹੀਂ ਕੀਤਾ, ਮੈਂ ਉਹਦੇ ਵਿੱਚ ਵੀ ਸ਼ਾਮਲ ਸੀ ਕਿ ਮੈਂ ਹੱਥੀਂ ਕੀਤਾ ਸਭ ਕੁਝ ਉਹ ਕੰਮ। ਸਾਡੇ ਕੋਲ ਪਾਰਟੀ ਨੇ ਉਹ ਵੀ ਕੰਮ ਕਰਾਇਆ ਕਿ ਕਿੰਜ ਅਸੀਂ ਪਾਰਟੀ ਨੂੰ ਸੀਟ ਜਿਤਾਉਣੀ ਆ, ਕਿ ਸਾਡਾ ਕੰਮ ਹਾਲਾਤ ਡਾਊਨ ਹੋ ਗਏ ਆ, ਪਰ ਅਸੀਂ ਪਾਰਟੀ ਦਾ ਉਹ ਵੀ ਆਖੇ ਲਾ ਕੇ ਕਰੇ, ਪਰ ਸਾਡੀ ਜ਼ਮੀਰ ਨੇ ਆਵਾਜ਼ ਨਹੀਂ ਦਿੱਤੀ ਕਿ ਨਹੀਂ ਸਾਡੇ ਕੋਲ ਗਲਤ ਕੰਮ ਕਰਾਉਣ ਦੇ ਤੁਸੀਂ।
ਲੇਕਿਨ ਮਾਨ ਸਾਹਿਬ ਤੇ ਹਮੇਸ਼ਾ ਕਹਿੰਦੇ ਸੀਗੇ ਕਿ ਆਪਾਂ ਉਹ ਲੋਕਾਂ ਨੂੰ ਚੁਣਾਂਗੇ, ਉਹ ਲੋਕਾਂ ਨੂੰ ਅੱਗੇ ਲਿਆਵਾਂਗੇ ਜਿਹੜੇ ਲੋਕ ਆਮ ਹੋਣਗੇ, ਆਮ ਘਰਾਂ 'ਚੋਂ ਹੋਣਗੇ, ਆਮ ਲੋਕਾਂ ਦੀ ਆਵਾਜ਼ ਚੁੱਕਦੇ ਹੋਣਗੇ। ਲੱਗਦਾ ਮਾਨ ਸਾਹਿਬ ਵੀ ਬਦਲਦੇ ਨਜ਼ਰ ਆ ਰਹੇ ਨੇ ਇਸ ਚੀਜ਼ ਨੂੰ ਲੈ ਕੇ।
ਮੈਨੂੰ ਤੇ ਮਾਨ ਸਾਹਿਬ ਦਾ ਤੇ ਮਿਲਿਆ ਨਹੀਂ ਜਾ ਸਕਦਾ, ਉਹਨਾਂ ਸਿਕਿਉਰਿਟੀ ਨਹੀਂ। ਅੱਗੇ ਮੈਂ ਸਤਾਰਾਂ ਦੇ ਵਿੱਚ ਸਮਝ ਲਓ, ਚੌਦਾਂ ਦੇ ਵਿੱਚ ਸਮਝ ਲਓ, ਬਾਹਾਂ 'ਚ ਫੜ ਕੇ ਚੁੱਕ ਕੇ ਚੜਾਈ ਦਾ ਹੁੰਦਾ ਸੀ ਭੀੜ ਦੇ ਵਿੱਚੋਂ ਕਿ ਮਾਨ ਸਾਹਿਬ ਵੀ ਉੱਪਰ ਚਲੋ, ਸਟੇਜ ਤੇ ਚਲੋ। ਮੇਰੀ ਹਾਂ, ਮੇਰੀ ਸੀਆਈਡੀ ਦੀ ਡਿਊਟੀ ਲਾ ਦਿੱਤੀ ਸੀ ਜਿੰਨੀ ਵੀ ਸਟੇਜਾਂ ਹੈਗੀਆਂ।
ਅਸੀਂ ਨਾਲ ਹੀ ਹੁੰਦੇ ਸੀਗੇ।
ਹੁਣ ਉਹਨਾਂ ਨੂੰ ਮਿਲਣਾ ਹੀ ਔਖਾ ਜਦੋਂ ਦੇ ਸੀਐਮ ਬਣ ਗਏ। ਤੇ ਇਹਦੇ ਕਹਿੰਦੇ ਗੱਲ ਪਹੁੰਚਾਉਣੀ, ਐਮਐਲਏ ਨੂੰ ਚਿੱਠੀ ਭੇਜੀ ਦੀ ਆ ਕਿ ਐਮਐਲਏ ਸਾਹਿਬ ਜੀ ਆ ਚਿੱਠੀ ਆਈ ਆ, ਚੇਅਰਮੈਨ ਸਾਹਿਬ ਨੂੰ ਭੇਜੀ ਦੀ ਚਿੱਠੀ, ਚੇਅਰਮੈਨ ਦੀ ਐਮਐਲਏ ਨਾਲ ਨਹੀਂ ਬਣਦੀ, ਪੰਜੇ ਐਮਐਲਏ ਇੱਕ ਦੂਸਰੇ ਦੇ ਮੂੰਹ ਵਿੰਗੇ ਹੈਗੇ ਆ, ਕਿਸੇ ਦੀ ਕਿਸੇ ਨਾਲ ਨਹੀਂ ਬਣਦੀ।
ਲੇਕਿਨ ਇੱਕ ਤੇ ਬਿਲਕੁਲ ਹੀ ਨਹੀਂ ਨਾ ਹੁੰਦੇ ਤੁਹਾਡੇ ਵਿੱਚ, ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਤੇ ਵੈਸੇ ਦਰਕਨਾਰ ਹੀ ਕਰਤਾ ਸੀਗਾ ਲੈਟਰ ਚੋਂ ਇਹਨਾਂ ਨੇ।
ਕੁੰਵਰ ਵਿਜੇ ਪ੍ਰਤਾਪ ਕੁੰਵਰ ਵਿਜੇ ਪ੍ਰਤਾਪ ਇਹੋ ਜਿਹਾ ਬੰਦਾ ਜਿਹੜਾ ਸਿਸਟਮ ਨੂੰ ਇੰਨਾ ਬੰਨ ਕੇ ਰੱਖ ਸਕਦਾ ਨਾ ਵੀ ਕਹਿਣ ਦੀ ਹੱਦ ਨਹੀਂ, ਪਰ ਉਹਨੂੰ ਕਿਨਾਰਾ ਕਰ ਦਿੱਤਾ ਆ।
ਬਿਲਕੁਲ ਸਾਈਡ ਲਾਈਨ ਕੀਤਾ ਹੋਇਆ ਉਹਨੂੰ।
ਕੀ ਲੱਗਦਾ ਕਿ ਇਹੀ ਮਾਨ ਸਾਹਿਬ ਸੀਗੇ ਜਿਹੜੇ ਕਹਿੰਦੇ ਸੀਗੇ ਕਿ ਮੇਰੇ ਕੋ ਅਗਰ ਕਰਪਸ਼ਨ ਦੀ ਜਵਾਨੀ ਵੀ ਨਿਕਲ ਆਵੇ ਤੇ ਉਹ ਮੇਰੇ ਵਾਸਤੇ ਜ਼ਹਿਰ ਹੋਊਗਾ, ਲੇਕਿਨ ਹੁਣ ਚਾਲੀ ਚਾਲੀ ਮਤਲਬ ਲੱਖ ਰੁਪਏ ਦੀਆਂ ਗੱਡੀਆਂ, ਚਾਰ ਚਾਰ ਕਰੋੜ ਦੀਆਂ ਗੱਡੀਆਂ ਸਾਹਮਣੇ ਆ ਰਹੀਆਂ ਨੇ, ਕੀ ਕਹਿਣਾ ਚਾਹੋਗੇ ਇਸ ਬਾਬਤ?
ਚਲੋ ਉਹਦੇ ਬਾਰੇ ਮੈਨੂੰ ਨਹੀਂ ਇੰਨਾ ਪਤਾ ਗੱਡੀਆਂ ਕਿੰਨੀਆਂ ਜਾਣੀਆਂ, ਮੈਨੂੰ ਤਾਂ ਅੰਮ੍ਰਿਤਸਰ ਜ਼ਿਲ੍ਹੇ ਦਾ ਪਤਾ ਆਪਣੇ ਦਾ, ਕਿਉਂਕਿ ਮੈਂ ਜ਼ਿਲ੍ਹਾ ਟੀਮ ਦੇ ਵਿੱਚ ਕੰਮ ਕਰਦਾ ਰਿਹਾ ਜੀ।
ਲੇਕਿਨ ਤੁਹਾ- ਤੁਹਾਡਾ ਫਰਜ਼ ਬਣਦਾ ਸੀ ਨਾ, ਕਿਉਂਕਿ ਜਿਵੇਂ ਹੁਣ ਆਪਾਂ ਅ, ਬੁੱਢੇ ਨਾਲੇ ਦੀ ਗੱਲ ਕਰ ਲਈ, ਉੱਥੇ ਵੀ ਵਲੰਟੀਅਰ ਬੋਲ ਹੀ ਨਹੀਂ ਪਾਏ। ਹੁਣ ਨਸ਼ੇ ਦੇ ਤ- ਤ- ਸ- ਸੌਦਾਗਰਾਂ ਨੂੰ ਜਦੋਂ ਟਿਕਟਾਂ ਮਿਲੀਆਂ ਨੇ, ਹੁਣ ਤੁਸੀਂ ਸਾਰੇ ਚੀਕਾਂ ਮਾਰੀ ਜਾਂਦੇ, ਉਦੋਂ ਕਿਉਂ ਨਹੀਂ ਤੁਹਾਡੇ ਕੋਲ ਬੋਲਿਆ ਗਿਆ ਕੁਝ?
ਭਾਜੀ ਨਸ਼ੇ ਦੇ ਤੇ ਸਮਝ ਲਓ ਪਾਰਟੀ ਨੇ ਸਾਡੇ ਕੋਲ ਤਿੰਨ ਤਿੰਨ ਵਾਰੀ ਲਿਸਟਾਂ ਲਈਆਂ ਜੋ, ਤਿੰਨ ਤਿੰਨ ਵਾਰੀ ਲਿਸਟਾਂ ਲਈਆਂ ਬੈਨ ਔਰ ਅੰਡਰਗਰਾਉਂਡ, ਕਿ ਅਸੀਂ ਤੁਹਾਡਾ ਨਾਂ ਨਹੀਂ ਲੈ ਕੇ ਆਵਾਂਗੇ, ਨਸ਼ੇ ਵਾਲੇ ਫੜ ਲਾਂਗੇ। ਪਰ ਅਸੀਂ ਇਹਨਾਂ ਨੂੰ ਕਹਿੰਦੇ ਚੈਲੰਜ ਦਿੰਦੇ ਆ, ਸਾਨੂੰ ਤੁਸੀਂ ਪਾਵਰ ਦੇ ਕੇ ਦੇਖੋ, ਇੱਕ ਮਹੀਨੇ ਦੇ ਵਿੱਚ ਨਸ਼ਾ ਸਾਡੇ ਸ਼ਹਿਰ ਦੇ ਵਿੱਚ ਆ ਜੇ, ਦੱਖਣੀ ਹਲਕੇ ਦੇ ਵਿੱਚ ਕੋਈ ਵੇਚ ਕੇ ਦਿਖਾ ਦੇ ਤਾਂ ਅਸੀਂ ਚੈਲੰਜ ਦਿੰਦੇ, ਅਸੀਂ ਆਪ ਕਹਿੰਦੇ ਤੁਹਾਨੂੰ ਦਿੰਦੇ ਆ, ਕੋਈ ਵੇਚ ਕੇ ਦਿਖਾ। ਸਿਸਟਮ ਆਪ ਹੀ ਵਿਗੜਿਆ ਆ।
ਲੇਕਿਨ ਇਸੇ ਕਰਕੇ ਤੇ ਅ, ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਰੋਲਾ ਪਾਉਂਦੇ ਸੀ ਨਾ, ਕਹਿੰਦੇ ਜਦੋਂ ਮੰਤਰੀ ਮਿਲੇ ਹੋਣ, ਸੰਤਰੀ ਮਿਲੇ ਹੋਣ, ਤਾਂ ਫਿਰ ਤੇ ਆਪਣੇ ਆਪ ਨਸ਼ਾ ਵਿਕਣਾ ਹੀ ਵਿਕਣਾ। ਕੀ ਲੱਗਦਾ ਠੀਕ ਕਹਿ ਰਹੇ ਸੀ ਉਸ ਸਮੇਂ ਉਹ ਵੀ? ਤੁਸੀਂ ਪਰ ਉਹਦਾ ਸਾਥ ਨਹੀਂ ਦਿੱਤਾ ਉਹਨਾਂ ਦਾ।
ਨਹੀਂ ਨਹੀਂ, ਕੁੰਵਰ ਜੀ ਦਾ ਵੇਖੋ ਸਾਥ ਹਰ ਚੀਜ਼ ਦਾ ਨਾ, ਪਾਰਟੀ ਵਿੱਚ ਬੱਝੇ ਹੁੰਦੇ ਬੰਦੇ ਕਿ ਕੋਈ ਚੀਜ਼ਾਂ ਤੋਂ ਅਸੀਂ ਬੱਝੇ ਸੀ ਉਦੋਂ, ਠੀਕ ਨਹੀਂ, ਅਸੀਂ ਬੋਲਦੇ ਸੀ ਪਾਰਟੀ ਦੇ ਵਿੱਚ ਰਹਿ ਕੇ ਬੋਲਦੇ ਸੀ, ਪਰ ਅੱਜ ਸਾਡੇ ਸਿਰ ਤੋਂ ਪਾਣੀ ਲੰਘ ਗਿਆ ਉੱਤੇ ਕਿ ਬਾਰਾਂ ਸਾਲ ਅਸੀਂ ਬਰਦਾਸ਼ਤ ਕੀਤਾ ਹਰ ਚੀਜ਼ ਨੂੰ, ਕਿ ਪਾਰਟੀ ਨੂੰ ਅਸੀਂ ਬਣਾਇਆ, ਪਾਰਟੀ ਨੂੰ ਐਡਾ ਵੱਡਾ ਕਰਤਾ ਕਿ ਪਾਰਟੀ ਅੱਜ ਦੋ ਸਟੇਟਾਂ ਦੇ ਵਿੱਚ ਹੈਗੀ ਆ, ਠੀਕ ਨਹੀਂ, ਦਿੱਲੀ ਵੀ ਹੈਗੀ ਆ, ਪੰਜਾਬ 'ਚ ਵੀ ਹੈਗੀ ਆ। ਦਿੱਲੀ 'ਚ ਬਣਾਉਣ 'ਚ ਹੀ ਸਾਡਾ ਪੂਰਾ ਯੋਗਦਾਨ ਹੈਗਾ, ਕਿਉਂਕਿ ਦਿੱਲੀ 'ਚ ਅਸੀਂ ਜਿੰਨੀ ਇਲੈਕਸ਼ਨਾਂ 'ਚ ਗਏ ਸਾਰੀ ਇਲੈਕਸ਼ਨ 'ਚ ਹੋ ਕੇ ਆਏ। ਪਰ ਰੀਜਨ ਇਹ ਹੈਗਾ ਕਿ ਜਿਹੜਾ ਨਸ਼ੇ ਦੇ ਤੁਸੀਂ ਮੁੱਦੇ ਤੇ ਗੱਲ ਕਰਦੇ ਜੀ ਨਾ, ਨਸ਼ਾ ਮੁਕਾਉਣ ਵਿੱਚ ਜ਼ਿਆਦਾ ਔਖਾ ਕੰਮ ਨਹੀਂ ਹੈਗਾ, ਨੀਅਤ ਹੋਣੀ ਚਾਹੀਦੀ ਹੈ, ਨਸ਼ਾ ਸਭ ਕੁਝ ਬੰਦ ਹੋ ਸਕਦਾ।
ਇਹ ਤਾਂ Bhagwant Maan ਸਾਹਿਬ ਵੀ ਕਹਿੰਦੇ ਸੀਗੇ ਨੀਅਤ ਹੋਣੀ ਚਾਹੀਦੀ, ਨਸ਼ਾ ਮੁੱਕ ਜੂਗਾ। ਫਿਰ ਤੁਸੀਂ ਵੀ ਪਾਵਰ ਚ ਆ ਜਾਓਗੇ, ਤੁਸੀਂ ਵੀ ਬਾਅਦ ਚ ਕੱਲ੍ਹ ਨੂੰ ਕਹੋਗੇ ਜੀ ਉਹ ਤੁਹਾਡੇ ਦੂਜੇ ਕਹਿ ਦੇਣਗੇ ਨਹੀਂ ਜੀ ਇਹ ਮੁਕਾ ਨਹੀਂ ਸਕੇ।
ਪਰ ਛੋਟੇ ਮੂੰਹ ਵੱਡੀ ਗੱਲ, ਜਿੱਥੋਂ ਤੱਕ ਮੈਨੂੰ ਸੂਤਰਾਂ ਤੋਂ ਖਬਰ ਆਉਂਦੀ ਆ, ਮਾਨ ਸਾਹਿਬ ਨਾਲ ਆਪਸ ਵਿੱਚ ਐਮਐਲਏ ਦੀ ਨਹੀਂ ਬਣਦੀ ਜੀ।
ਹਾਂ, ਬਿਲਕੁਲ ਸਹੀ ਗੱਲ ਹੈ ਤੇ ਬਿਲਕੁਲ ਸੱਚਾਈ ਗੱਲ ਲੱਗ ਨਜ਼ਰ ਆ।
ਜਿਹੜੀ ਮੈਂ ਸੱਚਾਈ ਦੀ ਗੱਲ ਕਰਦਾ, ਐਮਐਲਏ ਦਾ ਮੂੰਹ ਕਿਤੇ ਪਾਕਿਸਤਾਨ ਵੱਲ ਆ, ਕਿਸੇ ਦਾ ਮੂੰਹ ਦਿੱਲੀ ਵੱਲ ਹੈਗਾ ਵਾ, ਕਿਸੇ ਦਾ ਲਾਹੌਰ ਵੱਲ ਹੈਗਾ ਵਾ। ਹੁਣ ਅਸੀਂ ਕੀ ਕਹਿ ਸਕਦੇ ਕਿਹਦਾ ਮੂੰਹ ਕਿੱਥੇ। ਸਾਡੇ ਪੰਜੇ ਐਮਐਲਏ ਦਾ ਇੱਥੇ ਮੂੰਹ ਨਹੀਂ ਸਿੱਧਾ ਹੈਗਾ, ਸਾਨੂੰ ਖੁਦ ਨਿੱਜੀ ਪਤਾ। ਹੁਣ ਮੈਨੂੰ ਅੱਜ ਤਾਂ ਬੋਲਣਾ ਪੈਣਾ, ਮੈਂ ਬਹੁਤ ਜ਼ਿਆਦਾ ਦੁਖੀ ਹੋ ਗਿਆ ਪਾਰਟੀ ਤੋਂ, ਕਿਉਂਕਿ ਜਿਹਨੇ ਬਾਰਾਂ ਸਾਲ ਮਿਹਨਤ ਕੀਤੀ ਹੋਵੇ ਪਾਰਟੀ ਦਾ ਇੱਕ ਵਰਕਰ, ਮੈਨੂੰ ਕੀ ਤੁਸੀਂ ਮੰਤਰੀ ਤੋਂ ਲੈ ਕੇ ਸੀਐਮ ਤੱਕ ਸਾਰੇ ਮੈਨੂੰ ਜਾਣਦੇ ਮੈਂ ਕੌਣ ਹੈਗਾ, ਤੇ ਕਿ ਜੇ ਅੱਜ ਵੀ ਸਾਡੇ ਉੱਤੇ ਗਾਜ ਡਿੱਗੜੀ ਆ, ਠੀਕ ਨਹੀਂ, ਤੇ ਫਿਰ ਸਾਨੂੰ ਦੁੱਖ ਹੁੰਦਾ ਕਿ ਅੱਜ ਅਸੀਂ ਦੱਸਣ ਦੇ, ਪਰ ਕੁਝ ਗੱਲਾਂ ਹੋਰ ਵੀ ਹੈਗੀਆਂ ਉਹ ਨਹੀਂ ਦੱਸ ਸਕਦੇ ਅਸੀਂ।
ਪਾਰਟੀ ਨੂੰ ਬਣਾਉਣ ਵਿੱਚ ਵਰਕਰ ਦਾ ਹੱਥ ਹੁੰਦਾ ਵਾ। ਦੋ ਹਜ਼ਾਰ ਸਤਾਈ 'ਚ ਲੱਗਦਾ ਕਿ ਇਹਦਾ ਜਿਹੜਾ ਮਤਲਬ ਆ ਉਹ ਪਾਰਟੀ ਨੂੰ ਦੱਸਿਆ ਜਾਏਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਹੀ ਵਲੰਟੀਅਰ ਕੰਮ ਕਰਦੇ ਨਜ਼ਰ ਆਉਣਗੇ ਜਾਂ ਐਂਟੀ ਨਜ਼ਰ ਆਉਣਗੇ ਕਿਸ ਜਗ੍ਹਾ ਤੇ?
ਇਹ ਪਾਰਟੀ ਨੂੰ ਸੋਚਣਾ ਚਾਹੀਦਾ ਕਿ ਸਾਨੂੰ ਜੇ ਸੰਭਾਲਣਾ ਵਾ ਤੇ ਸੰਭਾਲਣ, ਤੁਹਾਨੂੰ ਸਮਾਂ ਦਿੰਦੇ ਆ, ਜੇ ਤੁਹਾਡੇ ਕੋਲ ਚੇਂਜ ਹੋ ਸਕਦਾ ਸੰਭਾਲ ਲਓ ਸਾਨੂੰ, ਨਹੀਂ ਚੇਂਜ ਹੋ ਸਕਦਾ ਫਿਰ ਤਾਂ ਸਿਸਟਮ ਚੇਂਜ ਹੋਣਾ ਹੀ ਹੋਣਾ।
ਲੇਕਿਨ ਲੱਗਦਾ ਕਿ ਮੰਤਰੀਆਂ ਦਾ ਵੀ ਰੋਲ ਹੈਗਾ ਵਿੱਚ, ਮੰਤਰੀ ਕਹਿੰਦੇ ਕਿ ਬੜੇ ਮੋਟੇ ਪੈਸੇ ਚੁੱਕ ਗਏ ਨੇ ਐਤਕੀ।
ਨਹੀਂ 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 ਨਹੀਂ, ਮੰਤਰੀ ਸਾਹਿਬ ਦਾ ਤੇ ਮੈਂ ਕਹਾਂ ਜਿਹੜੇ ਇੱਥੇ ਮੰਤਰੀ ਸਾਹਿਬ ਹੈਗੇ ਨਾ, ਉਹਨਾਂ ਨੇ ਜ਼ੋਰ ਲਾਇਆ, ਅੰਦਰੋਂ ਸਾਨੂੰ ਜਿਹੜੀ ਖਬਰ ਆਉਂਦੀ ਰਹੀ ਆ, ਉਹਨਾਂ ਨੇ ਜ਼ੋਰ ਲਾਇਆ, ਐਮਐਲਏ ਨੇ ਵਾਹ ਨਹੀਂ ਆਉਣ ਦਿੱਤੀ ਜੀ।
ਬਿਲਕੁਲ ਬਿਲਕੁਲ, ਐਮਐਲਏ ਨੇ ਵਾਹ ਨਹੀਂ ਆਉਂਦੇ। ਭਾਜੀ, ਕੀ ਕਹਿਣਾ ਚਾਹੋਗੇ, ਕਿੰਨੇ ਚਿਰ ਤੋਂ ਤੁਸੀਂ ਪਾਰਟੀ ਨਾਲ ਜੁੜੇ ਹੋ?
ਮੈਂ ਗੁਰਪ੍ਰੀਤ ਸਿੰਘ ਜੀ, ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਜੀ ਯੂਥ ਵਿੰਗ। ਤੁਸੀਂ ਆਪ ਹੀ ਸਮਝ ਸਕਦੇ ਜੇ ਇੰਨੀ ਵੱਡੀ ਪੋਸਟ ਦਿੱਤੀ ਸੀ ਤੇ ਕਿੰਨੇ ਚਿਰ ਤੋਂ ਜੁੜੇ ਹੋਵਾਂਗੇ, ਕਿੰਨੀ ਮਿਹਨਤ ਕੀਤੀ ਹੋਊਗੀ।
ਲੇਕਿਨ ਅੱਜ ਮਿਹਨਤ ਕੀਤੀ ਹੋਈ ਸਭ ਢੱਠੇ ਖੂਹ ਚ ਪੈ ਗਈ ਜਦੋਂ ਤੋਂ ਅਸੀਂ ਤੁਹਾਨੂੰ ਟਿਕਟਾਂ ਨਹੀਂ ਮਿਲੀਆਂ। ਕੀ ਲੱਗਦਾ, ਕੀ ਕਾਰਨ ਕੀ ਸਮਝਦੇ ਇਸ ਪਿੱਛੇ ਸਾਰਾ ਤੁਸੀਂ ਸਭ ਤੋਂ ਵੱਡਾ?
ਦੇਖੋ ਜੀ, ਸਾਰੇ ਜਿਹੜੇ ਆ ਪੈਰਾਸ਼ੂਟ ਇੱਥੇ ਬਿਠਾਏ ਗਏ ਆ। ਸਾਡੇ ਜਿਹੜੇ ਸਾਨੂੰ ਜਿਹੜੇ ਧੋਸ ਦਿਖਾਉਂਦੇ ਸੀ ਜਦੋਂ ਦੋ ਹਜ਼ਾਰ ਬਾਈ ਵਿੱਚ ਪਾਰਟੀ ਨਹੀਂ ਬਣੀ, ਅੱਜ ਸਾਡੇ ਸਿਰਾਂ ਤੇ ਉਹੀ ਬਿਠਾਏ ਗਏ ਆ ਤੇ ਬੜਾ ਸਾਡੇ ਵਾਸਤੇ ਔਖਾ ਟਾਈਮ ਜਿਹੜਾ ਆ ਨਿਕਲ ਰਿਹਾ ਹੁਣ ਕਿ ਅਸੀਂ ਕਿੱਦਾਂ ਅੱਗੇ। ਪੰਜ ਪਹਿਲਾਂ ਅਸੀਂ ਜਿੰਨੇ ਸਾਡੀ ਚਾਲੀ ਸਾਲ ਦੀ ਉਮਰ ਆ, ਵੀਹ ਪੱਚੀ ਸਾਲ ਤੇ ਸਾਨੂੰ ਹੋ ਗਿਆ ਕਿ ਉਹ ਉਹਨਾਂ ਨੂੰ ਬਰਦਾਸ਼ਤ ਕਰਦੇ ਆ ਪੁਰਾਣੀਆਂ ਪਾਰਟੀਆਂ ਨੂੰ, ਫਿਰ ਉਸ ਪਾਰਟੀ ਦੇ ਬੰਦੇ ਜਿਹੜੇ ਸਾਡੇ ਸਿਰਾਂ ਤੇ ਬਿਠਾਏ ਗਏ ਆ ਤੇ ਅਸੀਂ ਫਿਰ ਕਿੱਦਾਂ ਬਰਦਾਸ਼ਤ ਕਰ ਲਾਂਗੇ ਜਿਹੜਾ ਹੱਥ।
ਕਰਪਸ਼ਨ ਫ੍ਰੀ ਹੋਣ ਦੀ ਗੱਲ ਕੀਤੀ ਜਾ ਰਹੀ, ਹੁਣ ਤੇ ਕਹਿ ਰਹੇ ਕਿ ਪੈਸੇ ਲੈ ਲੈ ਕੇ ਟਿਕਟਾਂ ਵੰਡੀਆਂ, ਕਿੰਨੀ ਕੁ ਸੱਚਾਈ ਇਹਦੇ ਵਿੱਚ?
ਦੇਖੋ ਜੀ, ਜੇ ਤੇ ਕਿਸੇ ਵਰਕਰ ਨੂੰ ਨਹੀਂ ਮਿਲੀਆਂ ਹੈਗੀਆਂ ਤੇ ਤੁਸੀਂ ਆਪ ਹਿਸਾਬ ਲਾ ਸਕਦੇ ਹੋ ਕਿ ਜਿਹੜੇ ਪੁਰਾਣੇ ਕਿੰਨੇ ਕੁ ਹਮਾਇਤੀ ਹੋ ਗਏ ਕਿ ਜਿਨ੍ਹਾਂ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਫਿਰ ਜਾਂ ਤੇ ਨੋਟ ਚੱਲਿਆ ਆ ਤੇ ਜਾਂ ਫਿਰ ਰਿਸ਼ਤੇਦਾਰੀ ਪਰਿਵਾਰਵਾਦ ਚੱਲਿਆ ਆ। ਇਹ ਦੋ ਹੀ ਗੱਲਾਂ ਹੋ ਸਕਦੀਆਂ।
ਪਰਿਵਾਰਵਾਦ ਵੇਖ ਲਿਆ ਮੈਂ, ਜਸਬੀਰ ਸਿੰਘ ਸੰਧੂ ਦੇ ਭਰਾ ਨੂੰ ਵੀ ਟਿਕਟ ਮਿਲ ਗਈ ਹੈ ਨਾਲ ਹੀ।
ਬਸ ਫਿਰ ਤੁਸੀਂ ਸਮਝ ਸਕਦੇ ਹੋ, ਦੋ ਹੀ ਗੱਲਾਂ ਹੈਗੀਆਂ ਦੋ ਵਿੱਚ, ਉਹ ਮੈਂ ਤੁਹਾਨੂੰ ਦੱਸਤੀਆਂ।
ਲੇਕਿਨ ਲੱਗਦਾ ਨਹੀਂ ਸੀਗਾ ਵਲੰਟੀਅਰ ਪਹਿਲੋਂ ਹੀ ਜੇਕਰ ਥੋੜਾ ਬਾਗੀ ਸੁਰ ਵਿਖਾਉਂਦੇ ਤੇ ਸ਼ਾਇਦ ਅੱਜ ਇਹ ਹਾਲਾਤ ਨਜ਼ਰ ਨਾ ਆਉਂਦੇ।
ਦੇਖੋ ਜੀ, ਐਮਐਲਏ ਨੇ ਸਾਰਿਆਂ ਨੂੰ ਜਿਹੜਾ ਹਿਲਾਰਾ ਲਾ ਕੇ ਰੱਖਿਆ ਹੈ, ਦੇਖੋ ਜੀ ਤੁਹਾਡੀ ਮਿਹਨਤ ਜਿਹੜੀ ਹੈ ਉਹ ਮਿਹਨਤ ਦੇ ਹਿਸਾਬ ਦੇ ਨਾਲ ਜਿਹੜੀ ਹੈ ਉਹ ਤੁਹਾਨੂੰ ਟਿਕਟ ਦਿੱਤੀ ਜਾਊਗੀ ਤੇ ਤੁਸੀਂ ਮਿਹਨਤ ਕਰੋ ਆਪਣੇ ਵਾਰਡਾਂ ਦੇ ਵਿੱਚ। ਸਾਡੇ ਤੇ ਜਿਹੜੇ ਵਾਰਡ ਦਾ ਜਿਹੜੇ ਇੰਦਰਬੀਰ ਸਿੰਘ ਜੀ ਨਿੱਜਰ ਆ, ਉਹਨਾਂ ਦਾ ਕਦੀ ਉਹਨਾਂ ਕੋਲ ਪੁੱਛਿਓ ਕਿ ਤੁਹਾਡਾ ਜਿਹੜਾ ਦਫ਼ਤਰ ਆ ਉਹ ਆਪਣੇ ਹਲਕੇ ਵਿੱਚ ਹੈਗਾ?
ਉਹ ਕਹਿੰਦੇ ਮੈਂ ਝਾੜੂ ਮਾਰਦਾ ਰਹਿਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਜਾ ਜਾ ਕੇ ਸਵੇਰੇ ਸਵੇਰੇ ਚਾਰ ਚਾਰ ਵਜੇ।
ਤੁਸੀਂ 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 ਮੀਡੀਆ ਵਾਲੇ ਹੋ, ਕਦੀ ਜਾ ਕੇ ਝਾੜੂ ਵੇਖ ਲਿਓ, ਕਦੀ ਉਹਨਾਂ ਦਾ ਦਫ਼ਤਰ ਵੇਖ ਲਿਓ। ਲੋਕਾਂ ਨੇ ਮਿਲਣਾ ਹੁੰਦਾ ਆ ਤੇ ਕੋਠੀ ਮੈਂ ਤਿੰਨ ਚਾਰ ਵਾਰੀ ਗਿਆ ਜੀ, ਕਿਸੇ ਵੇਲੇ ਮੈਂ ਭੁੱਲ ਜਾਂਦਾ ਆ ਕਿ ਕੋਠੀ ਕਿੱਥੇ ਹੈਗੀ ਆ।
ਇਹ ਤੇ ਪਹਿਲੋਂ ਕਹਿੰਦੇ ਸੀਗੇ ਕਿ ਬੁਲਾਰੀਏ ਤੋਂ ਤੁਹਾਨੂੰ ਛੁਟਕਾਰਾ ਦਿਵਾਉਂਦੇ ਸੀ, ਕਹਿੰਦੇ ਉਹ ਤਾਂ ਅੰਦਰ ਹੀ ਨਹੀਂ ਆਉਣ ਦਿੰਦਾ, ਤੁਸੀਂ ਕਹਿੰਦੇ ਉਹ ਨਹੀਂ ਅੰਦਰ ਆਉਣ ਦਿੰਦੇ, ਕੀ ਫਿਰ ਕੁਰਸੀ ਦਾ ਨਸ਼ਾ ਚੜ ਗਿਆ ਹੁਣ ਨਾਲ?
ਬਿਲਕੁਲ ਜੀ, ਸੱਤਾ ਦਾ ਨਸ਼ਾ ਆ, ਸਾਰੇ ਐਮਐਲਏ ਨੂੰ ਜਿਹੜਾ ਸੱਤਾ ਦਾ ਨਸ਼ਾ ਚੜਿਆ ਆ। ਸੀਐਮ ਮਾਨ ਸਾਹਿਬ ਜਿਹੜੇ ਆ ਉਹ ਸਾਡੇ ਜਿਹੜੇ ਆ ਘੈਂਟ ਜਿਹੜੇ ਆ ਸੀਐਮ ਸਾਹਿਬ ਆ, ਉਹਨਾਂ ਦੀ ਉਹਨਾਂ ਦੀ ਅਸੀਂ ਕੋਈ ਗੱਲ ਨਹੀਂ ਕਰਦੇ, ਪਾਰਟੀ ਦੀ ਵੀ ਕੋਈ ਗੱਲ ਨਹੀਂ ਕਰਦੇ। ਬੜੇ
ਘੈਂਟ ਸੀਐਮ ਸਾਹਿਬ ਨੇ ਤਾਂ ਤੁਹਾਡੇ ਪਿੱਛੇ ਐਕਸ਼ਨ ਇੰਨਾ ਲਿੱਤਾ ਜੀ, ਘੈਂਟ ਹੈ ਸੀਐਮ ਸਾਹਿਬ।
ਦੇਖੋ ਜੀ ਆ ਤੁਹਾਡਾ
ਕਹਿੰਦੇ ਦੇਖੋ ਮੇਰੀ ਗੱਲ ਸੁਣੋ, ਸੀਐਮ ਸਾਹਿਬ ਜਿਵੇਂ ਕੋਈ ਵੀਰ ਕਲਪਦਾ ਪਿਆ ਸੀਗਾ ਬਾਰਾਂ ਸਾਲਾਂ ਤੋਂ ਨਾਲ ਚੜਾਉਂਦਾ ਰਿਹਾ ਤਾਂ ਲਾਉਂਦਾ ਲਿਆ, ਕੀ ਮਾਨ ਸਾਹਿਬ ਨੂੰ ਪਤਾ ਨਹੀਂ ਸੀਗਾ? ਉਹੀ ਮਾਨ ਸਾਹਿਬ ਕਹਿੰਦੇ ਕਹਿੰਦੇ ਮੈਂ ਟਿੱਬੇ 'ਚ ਖੜਾ ਬੰਦੇ ਨੂੰ ਪਛਾਣ ਲੈਂਦਾ ਕਿ ਆ ਮੇਰਾ ਸੱਜਣ ਹੈ ਕਿ ਮੇਰਾ ਦੁਸ਼ਮਣ ਆ, ਤੇ ਕੀ ਉਹ ਨਹੀਂ ਪਛਾਣ ਸਕੇ ਉਸ ਟਾਈਮ ਤੇ? ਤੁਹਾਨੂੰ ਲੱਗਦਾ ਨਹੀਂ ਕਿ ਮਾਨ ਸਾਹਿਬ ਵੀ ਕਿਤੇ ਨਾ ਕਿਤੇ ਪ੍ਰੈਸ਼ਰ 'ਚ ਹੋਣਗੇ ਐਮਐਲਏ ਤੇ ਕਿ ਨਹੀਂ ਯਾਰ ਇਹਨਾਂ ਨੂੰ ਟਿਕਟਾਂ ਦੇ ਦਿੱਤੀਆਂ ਜਾਣ ਦੂਸਰੇ ਪਾਸੇ?
ਬਿਲਕੁਲ ਜੀ, ਹੋ ਸਕਦਾ ਆ ਕਿ ਮਾਨ ਸਾਹਿਬ ਵੀ ਸ਼ਾਇਦ ਪ੍ਰੈਸ਼ਰ 'ਚ ਹੋਣ। ਹਾਂਜੀ, ਹੋ ਸਕਦਾ ਆ। ਦੇਖੋ ਜੀ, ਮਾਨ ਸਾਹਿਬ ਤੱਕ ਤੇ ਰਿਪੋਰਟ ਜਿਹੜੀ ਐਮਐਲਏ ਨੇ ਕਰਨੀ ਹੈ, ਪਰ ਐਮਐਲਏ ਜਿਹੜੀ ਹੈ ਸਾਡੀ ਗਲਤ ਰਿਪੋਰਟ ਕਰ ਦੇਣਗੇ ਜਾਂ ਜਿਹੜੇ ਪੈਰਾਸ਼ੂਟ ਹੈ ਉਹਨਾਂ ਦੀ ਸਹੀ ਰਿਪੋਰਟ ਕਰਕੇ ਉਹਨਾਂ ਨੇ ਤੇ ਉਹਨਾਂ ਦੀ ਮੰਨੀ ਹੈ। ਮਾਨ ਸਾਹਿਬ ਇਕੱਲੇ ਆ, ਉਹ ਕਿੱਥੇ ਕਿੱਥੇ ਪੰਜਾਬ 'ਚ ਜਾਣਗੇ।
ਬਿਲਕੁਲ ਬਿਲਕੁਲ। ਨਸ਼ੇ ਦੀ ਗੱਲ ਕੀਤੀ ਜਾਵੇ ਵੀਰ ਜੀ, ਤੁਹਾਡੇ ਇਲਾਕੇ 'ਚ ਕਹਿੰਦੇ ਨੇ ਨਸ਼ੇ ਦੇ ਸੌਦਾਗਰ ਨੂੰ ਕਹਿੰਦੇ ਟਿਕਟ ਮਿਲ ਗਈ ਹੈ, ਕੀ ਕਹਿਣਾ ਚਾਹੋਗੇ ਪਹਿਲਾਂ ਤਾਂ?
ਭਾਜੀ ਨਸ਼ੇ ਦੇ ਸੌਦਾਗਰ ਇਦਾਂ ਵਾ ਕਿ ਆਪਾਂ ਨਾ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਲੈਕਸ਼ਨ ਵੇਲੇ ਜਾਂਦੇ ਸੀ ਨਾ ਲੋਕਾਂ ਦੇ ਘਰ ਘਰ ਕਿ ਸਾਨੂੰ ਵੋਟ ਪਾਇਓ ਜੀ, ਅਗਲੇ ਕਹਿੰਦੇ ਨੇ ਚੱਲ ਉਧਰ ਚੱਲ, ਇੱਧਰ ਬੋਰਡ ਨਹੀਂ ਲਾਉਣ ਦੇਣਾ। ਉਦੋਂ ਅਸੀਂ ਡਾਕਟਰ ਸਾਹਿਬ ਨੂੰ ਕਹਿੰਦੇ ਨੇ ਡਾਕਟਰ ਸਾਹਿਬ ਸਾਡੇ ਗਲ ਪੈਂਦੇ ਆ, ਕਹਿੰਦੇ ਪੁੱਤ ਕੋਈ ਗੱਲ ਨਹੀਂ, ਹੁਣ ਤੁਹਾਡੇ ਗਲ ਪੈਂਦੇ, ਸਰਕਾਰ ਆਉਂਦਾ ਸਰਕਾਰ ਤੋਂ ਬਾਅਦ ਗੱਲ ਕਰਾਂਗੇ। ਭਾਜੀ ਅੱਜ ਉਹ ਬੰਦੇ ਸਾਡੇ ਸਿਰ ਤੇ ਬਾਤੇ ਆ, ਉਹ ਬੰਦੇ ਉਹ ਬੰਦੇ ਉਦੋਂ ਕਹਿੰਦੇ ਨੇ ਬਲਾਜ ਗਈ ਆਪਣਾ ਹੈ ਜੀ, ਹਰਜਿੰਦਰ ਸਿੰਘ ਠੇਕੇਦਾਰ ਦੀਆਂ ਘਰੇ ਮੀਟਿੰਗਾਂ ਹੁੰਦੀਆਂ ਹੁੰਦੀਆਂ ਸੀ ਉਹਨਾਂ ਦੇ, ਤੇ ਅੱਜ ਡਾਕਟਰ ਸਾਹਿਬ ਨੇ ਉਹ ਸਾਡੇ ਸਿਰ ਤੇ ਬਹਾਤੇ ਆ, ਕਿਉਂਕਿ ਸਿਰਫ ਪੈਸੇ ਦਾ ਨਸ਼ਾ, ਇੱਕ ਸਿਆਸਤ ਦਾ ਨਸ਼ਾ, ਇੱਕ ਕੁਰਸੀ ਦਾ ਨਸ਼ਾ ਵਾ।
ਫਿਰ ਲਿਆ ਕੇ ਉਹੀ ਬੰਦੇ
ਤੇ ਹੁਣ ਅੱਗੇ ਦੇਖੋ ਰਣਨੀਤੀ ਸਾਡੀ ਇਹ ਵਾ ਕਿ ਜਿਹੜੇ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਆਣਾ, ਉਹਦੇ ਵਿੱਚ ਜਿਹੜੇ ਪਾਰਟੀ 'ਚ ਬਾਗੀ ਹੋ ਗਏ ਵਲੰਟੀਅਰ, ਉਹ ਉਹ ਬਿਲਕੁਲ ਹੀ ਨਹੀਂ ਤੁਰਨਗੇ ਪਾਰਟੀ ਨਾਲ।
ਲੇਕਿਨ ਇਹੀ ਤੇ ਵਰਕਰ ਸੀਗੇ ਜਿਹੜੇ ਝੰਡੇ ਲਾਉਂਦੇ ਸੀਗੇ, ਡੰਡਿਆਂ ਦੇ ਵਿੱਚ ਝੰਡੇ ਫਸਾਉਂਦੇ ਸੀਗੇ, ਉਹ ਦਿਨ ਰਾਤ ਵੇਖ ਲਿਆ। ਮੈਂ ਤੇ ਭੈਣ ਨਾਲ ਗੱਲ ਕਰਦਾ ਪਿਆ, ਕਹਿੰਦੀ ਮੈਂ ਨੌਕਰੀ ਤੱਕ ਛੱਡਤੀ, ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ।
ਭਾਜੀ
ਕੀ ਲੱਗਦਾ ਕਿ ਫਿਰ ਪਾਰਟੀ ਨੇ ਉਹ ਮੁੱਲ ਨਹੀਂ ਪਾਇਆ ਫਿਰ ਉਸ ਸਮੇਂ?
ਭਾਜੀ ਕਈਆਂ ਨੇ ਇੱਥੇ ਨੌਕਰੀ ਛੱਡੀ, ਮੈਂ ਤੇ ਖੁਦ ਦੇ ਦੋ ਪਲਾਟ ਵੇਚੇ ਆ ਕਿ ਪਾਰਟੀ ਪਿੱਛੇ ਖੜੀ ਹੋ ਜੇ, ਕਿ ਆ ਪਾਰਟੀ ਪਿੱਛੇ ਅਸੀਂ ਪੈਸੇ ਲਾ ਦਈਏ, ਕਿ ਆ ਇੱਥੇ ਬੋਰਡ ਲਾਉਣਾ, ਇੱਥੇ ਝੰਡਾ ਲਾਉਣਾ, ਕੁਝ ਲਾਉਣਾ।
ਪਾਰਟੀ ਖੜੀ ਹੋ ਜੇ, ਮਲਾਲ ਹੈਗਾ ਪਲਾਟ ਵੇਚਣ ਦਾ ਹੁਣ?
ਨਾ ਜੀ ਭਾ, ਆਪਾਂ ਦੇ ਹੱਥ ਖੜੇ ਕਰਤੇ ਆ। ਮੈਂ ਤਾਂ ਕਹਿੰਦਾ ਕਿ ਜੇ ਉਹ ਪੈਸੇ ਆਪਾਂ ਕਿਤੇ ਹੋਰ ਐਡਜਸਟ ਕੀਤੇ ਹੁੰਦੇ ਜਾਂ ਗੋਲਡ ਲਿਆ ਹੁੰਦਾ ਤੇ ਉਹ ਗੋਲਡ ਡਬਲ ਹੋ ਜਾਣਾ ਸੀ, ਡਬਲ ਹੋਣਾ ਸੀ ਉਹ, ਤੇ ਉਹੀ ਆਪਾਂ ਪੈਸੇ ਫੂਕ ਕੇ ਬਹਿ ਗਏ ਆ। ਹੁਣ ਵੇਖੋ ਉਹ ਨਾ ਪੈਸੇ ਤੇ ਆੜ ਤੇ ਸਾਰੇ ਸੀਟਾਂ ਚ ਲੱਗੀਆਂ। ਹੁਣ ਤੁਸੀਂ ਇੱਕ ਗੱਲ ਕਰਦੇ ਸੀ ਉਹ ਨਿਹੰਗ ਸਾਡੇ ਨਿਹੰਗਣਾ ਕਿ ਹਾਂ ਤੁਸੀਂ ਪਾਰਟੀ 'ਚ ਵਰਕ ਕਰਦੇ ਰਹੇ ਜੇ, ਕੀ ਕੀਤਾ ਇੰਨਾ ਚਿਰ? ਅਸੀਂ ਪਾਰਟੀ ਦੇ ਵਿੱਚ ਇੱਜ਼ਤ ਕਮਾਈ ਸੀ। ਜਦੋਂ ਥਾਣੇ ਜਾਈਦਾ ਸੀ ਨਾ, ਸਾਡੇ ਮੋਹਰਾਂ ਲੱਗ ਗਈਆਂ ਸੀ ਮੂੰਹ ਤੇ ਹੀ ਕਿ ਹਾਂ ਝਾੜੂ ਵਾਲਾ ਆ ਗਿਆ, ਇਹਦੇ ਇਹਦੇ ਸਾਹਮਣੇ ਗੱਲ ਨਹੀਂ ਕਰਨੀ। ਹਸਪਤਾਲ ਜਾਈਦਾ ਸੀ, ਕਹਿੰਦੇ ਇਹਦੇ ਸਾਹਮਣੇ ਗੱਲ ਨਹੀਂ ਕਰਨੀ ਰਿਸ਼ਵਤ ਦੀ, ਇਹਨੇ ਰੌਲਾ ਪਾ ਦੇਣਾ। ਪਰ ਬਾਅਦ ਵਿੱਚ ਹੁਣ ਤੁਸੀਂ ਦੇਖ ਸਕਦੇ ਸਾਡਾ ਕਿੰਨਾ ਧੱਕਾ ਹੋ ਰਿਹਾ ਵਾ।
ਲੇਕਿਨ ਉਹੀ ਗੱਲ ਨਾ, ਮਾਨ ਸਾਹਿਬ ਮਾਨ ਸਾਹਿਬ ਜਿਹੜੇ ਸੀਗੇ ਉਹ ਕਹਿੰਦੇ ਸੀਗੇ ਕਿ ਮੈਂ ਕਰਪਸ਼ਨ ਨਹੀਂ ਪੰਜਾਬ 'ਚ ਰਹਿਣ ਦਊਂਗਾ, ਮੈਂ ਕਰਪਸ਼ਨ ਫ੍ਰੀ ਪੰਜਾਬ ਕਰਨਾ ਚਾਹੁੰਦਾ। ਚਾਲੀ ਚਾਲੀ ਲੱਖ ਦੀਆਂ ਗੱਡੀਆਂ ਉਹਨਾਂ ਤੋਂ ਨੇ, ਚਾਰ ਚਾਰ ਕਰੋੜ ਤੱਕ ਦੀਆਂ ਗੱਡੀਆਂ ਪਹੁੰਚ ਗਈਆਂ ਨੇ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਪਈ ਕਿ ਇੱਕ ਸੀਐਮ ਕੋ ਕਿਹੜਾ ਇੱਕ ਇਹੋ ਜਿਹਾ ਚਿਰਾਗ ਆ ਗਿਆ ਕਿ ਜਿਹੜਾ ਚਾਰ ਕਰੋੜ ਤੱਕ ਦੀਆਂ ਗੱਡੀਆਂ ਲੈ ਲਈਆਂ। ਤੁਹਾਨੂੰ ਲੱਗਦਾ ਨਹੀਂ ਕਰਪਸ਼ਨ ਉੱਥੋਂ ਵੀ ਸ਼ੁਰੂ ਹੋਣੀ ਸ਼ੁਰੂ ਹੋ ਗਈ ਨਾਲ ਨਾਲ ਥੱਲੇ ਤੱਕ?
ਭਾਜੀ ਜਿੱਥੇ ਹੁਣ ਮੈਂ ਤੁਹਾਨੂੰ ਗੱਲ ਦਿੰਦਾ, ਆਪਾਂ ਰਜਿਸਟਰੀ ਕਰਾਉਂਦੇ ਸੀ ਨਾ ਰਜਿਸਟਰੀ, ਉਹਦੇ ਪੰਜ ਹਜ਼ਾਰ ਲੱਗਦਾ ਹੁੰਦਾ ਸੀ, ਉੱਥੇ ਹੁਣ ਪੰਜਾਹ ਲੱਗਦਾ ਵਾ। ਇਹ ਤੋਂ ਕਰਪਸ਼ਨ ਦਾ ਪਤਾ ਲਾ ਲਓ। ਜੇ ਆਪਾਂ ਥਾਣੇ ਜਾਂਦੇ ਸੀ ਨਾ,
ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਬੋਲਦੇ ਰਹੇ? ਅੱਜ ਬੜਾ ਸਾਰੇ ਜਿਹੜੇ ਬੋਲਦੇ ਪਏ ਹੋ।
ਅਸੀਂ ਅਸੀਂ ਉਸ ਟਾਈਮ ਕਿਉਂ ਨਹੀਂ ਬੋਲੇ? ਕਿਉਂਕਿ ਅਸੀਂ ਪਾਰਟੀ ਦੇ ਵਰਕਰ ਸੀ, ਠੀਕ ਆ। ਅਸੀਂ ਪਾਰਟੀ ਨਾਲ ਦਿਨ ਰਾਤ ਮਿਹਨਤ ਕੀਤੀ ਆ। ਹੁਣ ਸਾਨੂੰ ਗੁੱਸਾ ਵਾ ਕਿ ਜੇ ਜਿਹੜੇ ਵਰਕਰ ਤੁਹਾਡੇ ਨਾਲ ਮਿਹਨਤ ਕਰਦੇ ਰਹੇ ਆ, ਉਹ ਯਾਰ ਉਹਨਾਂ ਦੀ ਕਦਰ ਪਾਓ। ਕਹਿੰਦੇ ਜੇ ਕਿਸੇ ਦੇ ਕਦਰ ਆਪਾਂ ਮਿਹਨਤ ਦਾ ਮੁੱਲ ਨਾ ਦੇਈਏ, ਉਹ ਵੀ ਗਾਲਾਂ ਕੱਢਦਾ। ਹੁਣ ਸਾਡੇ ਹੁਣ ਸਾਡੇ ਢਿੱਡਾਂ 'ਚੋਂ ਗਾਲਾਂ ਨਿਕਲਦੀਆਂ ਪਈਆਂ ਕਿ ਕਿ ਹਾਂ ਅਗਲੇ ਬੰਨੇ ਕੀ ਕਹੀਏ।
ਬਾਈ ਚ ਬਾਈ ਚ ਸਰਕਾਰ ਬਣਾਈ ਆ, ਸਤਾਈ ਚ ਜਾਊਗੀ?
ਜਾਊਗੀ ਜਾਊਗੀ, ਫਾਈਨਲ ਹੈ ਜੀ, ਜਾਊਗੀ, ਸੌ ਪਰਸੈਂਟ ਜਾਊਗੀ, ਕਿਉਂਕਿ ਇਸ ਇਸ ਟਾਈਮ ਆਪਾਂ ਪਚਾਸੀ ਦੇ ਪਚਾਸੀ ਵਾਰਡਾਂ ਹਰਾਵਾਂਗੇ ਇਹ ਤਾਂ।
ਆਮ ਆਦਮੀ ਪਾਰਟੀ।
ਹਾਂ ਹਰਾਵਾਂਗੇ।
ਬਿਲਕੁਲ ਬਿਲਕੁਲ। ਭਾਜੀ ਤੁਸੀਂ ਕੀ ਕਹਿਣਾ ਚਾਹੋਗੇ? ਬੜੇ ਬਜ਼ੁਰਗ ਹੋ, ਬੜਾ ਐਕਸਪੀਰੀਅੰਸ ਵੇਖਿਆ ਹੋਊਗਾ, ਬੜੀਆਂ ਸਰਕਾਰਾਂ ਵੇਖੀਆਂ ਹੋਣਗੀਆਂ। ਮੈਂ ਇੱਕ ਵੀਰ ਨਾਲ ਗੱਲ ਕਰਦਾ, ਕਹਿੰਦਾ ਕਾਂਗਰਸੀ ਪੈਸੇ ਜ਼ਰੂਰ ਲੈਂਦੇ ਸੀ ਪਰ ਟਿਕਟ ਉਹਨੂੰ ਹੀ ਦਿੰਦੇ ਸੀ ਜਿਹਦੇ ਕੋਲ ਪੈਸੇ ਲੈਂਦੇ ਸੀ, ਉਹ ਕਹਿੰਦੇ ਵਰਕਰ ਦੀ ਆ। ਹੁਣ ਤੁਸੀਂ ਕੀ ਸਮਝਦੇ ਹੋ ਕਿ ਕਰਪਸ਼ਨ ਖਤਮ ਹੋਈ ਆ ਕਿ ਤੁਹਾਡੇ ਮੁਤਾਬਕ ਕਰਪਸ਼ਨ ਅੱਜ ਵੀ ਜਾਰੀ ਆ?
ਕਰਪਸ਼ਨ ਤਾਂ ਜਾਰੀ ਹੈ। ਦੇਖੋ, ਪਹਿਲਾਂ ਤਾਂ ਮੈਂ ਆਪਣੇ ਬਾਰੇ ਦੱਸਾਂ, ਮੈਂ ਕਾਲੀਚਰਨ ਬਲਾਕ ਪ੍ਰਧਾਨ, ਵਾਰਡ ਨੰਬਰ ਚੁਰੰਜਾ। ਮੈਂ ਸਨ ਦੋ ਹਜ਼ਾਰ ਬਾਰਾਂ ਤੋਂ, ਬਾਰਾਂ ਦਸੰਬਰ ਦੋ ਹਜ਼ਾਰ ਬਾਰਾਂ ਤੋਂ ਮੈਂ ਪਾਰਟੀ ਜੁਆਇਨ ਕੀਤੀ ਸੀ ਡਾਕਟਰ ਦਲਜੀਤ ਸਿੰਘ ਕੋਲੋਂ।
ਠੀਕ ਹੈ।
ਉਸ ਤੋਂ ਬਾਅਦ ਮੈਂ ਉਹ ਤੋਂ ਲੈ ਕੇ ਅੱਜ ਤੱਕ ਸੱਤ ਇਲੈਕਸ਼ਨ ਲੜਾਏ ਆ। ਇਹ ਇਹਨਾਂ ਨੇ ਮੈਂ ਇੰਨਾ ਕੁ ਵਰਕ ਕੀਤਾ, ਮੈਂਬਰਸ਼ਿਪ ਤੋਂ ਲੈ ਕੇ ਤੇ ਝੰਡਾ ਫੜ ਕੇ ਮੈਂ ਸਾਰੇ ਸ਼ਹਿਰ 'ਚ ਮਾਈਕ ਬੰਨ ਕੇ ਘੁੰਮਦਾ ਹੁੰਦਾ ਸੀਗਾ।
ਪਰਚੇ ਵੀ ਕਰਾਏ।
ਪਰਚੇ ਵੀ ਕਰਵਾਏ, ਧੱਕੇ ਵੀ ਖਾਧੇ ਲੋਕਾਂ ਕੋਲੋਂ।
ਇੰਨਾ ਕੁ ਵਰਕ ਕਰਦੇ ਵਾ, ਪੈਸਾ ਲਗਾਇਆ, ਜਿੱਥੇ ਕਹਿੰਦੇ ਸੀ ਤਿੰਨ ਗੱਡੀਆਂ ਲੈ ਕੇ ਆਣੀਆਂ ਬਰਨਾਲੇ ਜਾਣਾ, ਤਿੰਨ ਗੱਡੀਆਂ ਲੈ ਕੇ ਆਓ, ਆਪਣੇ ਕੋਲੋਂ ਕਿਰਾਇਆ ਖਰਚ ਕੇ, ਆਪਣੇ ਵਰਕਰ ਬਿਠਾ ਕੇ ਮੈਂ ਕਿਰਾਇਆ ਖਰਚ ਕੇ ਜਾਂਦਾ ਰਿਹਾ। ਜੇ ਇਹਨਾਂ ਨੇ ਵੱਡੇ ਵੱਡੇ ਜਨਤਾ ਦਰਬਾਰ ਲਗਾਏ ਮੇਰੇ ਵਾਰਡ 'ਚ, ਮੈਂ ਪੱਚੀ ਪੱਚੀ ਹਜ਼ਾਰ ਰੁਪਏ ਖਰਚ ਕੇ ਜਨਤਾ ਦਰਬਾਰ ਲਗਾਏ। ਡਾਕਟਰ ਨਿੱਜਰ ਦੇ ਮੈਂ ਇੰਨੇ ਕੁ ਪੋਸਟਰ ਬੈਨਰ ਲਗਾਏ ਆਪਣੇ ਕੋਲੋਂ ਇਹਨਾਂ ਨੂੰ ਐਮਐਲਏ ਬਣਾਉਣ ਲਈ। ਇਹਨਾਂ ਦੀ ਤਾਰੀਫ ਕਰ ਕਰਕੇ, ਆਪਾਂ ਜਾਣਦੇ ਨਹੀਂ ਸੀ ਇਹਨਾਂ ਨੂੰ ਕੌਣ ਸੀਗੇ ਇਹ। ਇਹ ਭਲੇ ਮਾਨਸ ਨੇ, ਪੜ੍ਹੇ ਲਿਖੇ ਨੇ, ਇਹ ਇਮਾਨਦਾਰ ਨੇ। ਅਸੀਂ ਇਹੋ ਜਿਹੀਆਂ ਗੱਲਾਂ ਕਰਕੇ ਲੋਕਾਂ ਨੂੰ ਭਰਮਾ ਕੇ ਵੋਟਾਂ ਲਈਆਂ ਇਹਨਾਂ ਕੋਲੋਂ। ਇਹਨਾਂ ਨੇ ਸਾਡੇ ਨਾਲ ਬੜਾ ਵੱਡਾ ਧੋਖਾ ਕੀਤਾ। ਇੱਕ ਬਾਰਾਂ ਸਾਲ ਵਰਕਰ ਦੀ, ਜਿਹੜਾ ਝੰਡਾ ਫੜ ਕੇ ਮੇਰੇ ਪੂਰੇ ਵਾਰਡ 'ਚ ਇਨਕੁਆਇਰੀ ਕਰਕੇ ਦੇਖ ਲਓ, ਇੱਕ ਇੱਕ ਬੱਚਾ ਕਹੇਗਾ ਮੇਰੇ ਵੱਲੋਂ ਕਿ ਮੈਂ ਮਾਈਕ ਲੈ ਕੇ ਘੁੰਮਦਾ ਸੀਗਾ, ਮਾਈਕ ਵਾਲਾ ਫੌਜੀ ਕਿੱਥੇ ਹੈਗਾ, ਉਹਨੂੰ ਵੋਟ ਕਿਉਂ ਨਹੀਂ ਮਿਲੀ, ਟਿਕਟ ਕਿਉਂ ਨਹੀਂ ਮਿਲੀ? ਜਾ ਕੇ ਅੱਜ ਵੀ ਦੇਖੋ ਕਿੰਨਾ ਰੌਲਾ ਪੈਣਾ ਮੇਰੇ ਵਾਰਡ ਦੇ ਵਿੱਚ।
ਮਲਾਲ ਹੈਗਾ ਤੁਹਾਨੂੰ ਕਿਉਂਕਿ ਤੁਸੀਂ ਸੇਵਾ ਕੀਤੀ ਆ।
ਇਹਨਾਂ ਨੇ ਮੇਰੇ ਨਾਲ ਧੋਖਾ ਕੀਤਾ ਬੜਾ ਵੱਡਾ। ਆਉਣ ਵਾਲੇ ਸਤਾਈ ਦੇ ਵਿੱਚ ਮੈਂ ਅੱਜ ਤੋਂ ਹੀ ਸ਼ੁਰੂ ਕਰਾਂਗਾ ਪ੍ਰਚਾਰ ਇਹਨਾਂ ਦੇ ਅਗੇਂਸਟ। ਉਹ ਮੈਂ ਲੋਕਾਂ ਨੂੰ ਭਰਮਾਵਾਂਗਾ, ਲੋਕਾਂ ਨੂੰ ਕਵਾਂਗਾ ਕਿ ਇਹਨਾਂ ਨੂੰ ਵੋਟ ਨਾ ਪਾਉਣਾ, ਇਹਨਾਂ ਨੂੰ ਭਜਾਓ।
ਲੇਕਿਨ ਕਰਪਸ਼ਨ ਜਿਸ ਤਰ੍ਹਾਂ ਤੁਸੀਂ ਕਹਿੰਦੇ ਖਤਮ ਨਹੀਂ ਹੋਈ, ਕੀ ਲੱਗਦਾ ਕਿ ਉੱਪਰੋਂ ਸ਼ੁਰੂ ਹੋ ਰਹੀ ਹੈ ਕਿ ਥੱਲੋਂ ਤੋਂ ਸ਼ੁਰੂ ਚੱਲਦੀ ਪਈ ਕਰਪਸ਼ਨ?
ਕਰਪਸ਼ਨ ਦੇਖੋ, ਕਰਪਸ਼ਨ ਇਸ ਤਰ੍ਹਾਂ ਹੈ ਕਿ ਕਰਪਸ਼ਨ ਤੋਂ ਉੱਪਰੋਂ ਹੀ ਸ਼ੁਰੂ ਹੁੰਦੀ ਹੈ, ਥੱਲੋਂ ਤਾਂ ਨਹੀਂ ਹੁੰਦੀ, ਸਿੱਧੀ ਥੱਲੋਂ ਨਹੀਂ ਜਾਂਦੀ। ਕਰਪਸ਼ਨ ਉੱਪਰੋਂ ਤੁਰੀ ਤੁਰੀ ਜਾਂਦੀ ਹੈ ਤੇ ਇੱਥੇ ਕਰਪਸ਼ਨ ਬਹੁਤ ਵੱਧ ਗਈ ਸਾਡੇ ਲੀਡਰਾਂ ਦੇ ਵਿੱਚ। ਇਹ ਪੈਸੇ ਤੋਂ ਬਗੈਰ ਟਿਕਟਾਂ ਨਹੀਂ ਮਿਲੀਆਂ ਸਾਨੂੰ।
ਟਿਕਟ ਕਿਹਨੂੰ ਮਿਲੀ ਆ ਤੁਹਾਡੇ ਇਲਾਕੇ 'ਚ?
ਰੋਬਨ ਜੋਸ਼ੀ ਨੂੰ ਮਿਲੀ ਜੀ ਟਿਕਟ, ਜਿਹੜਾ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਤੋਂ ਬਾਅਦ ਆਇਆ। ਮੈਂ ਜਿਹਨੇ ਬਾਰਾਂ ਸਾਲ ਵਰਕਰੀ ਕੀਤੀ ਆ, ਉਹਨੂੰ ਕੋਈ ਟਿਕਟ ਨਹੀਂ, ਦਰਕਨਾਰ ਕਰਤਾ। ਜਿਹੜਾ ਬਾਈ ਚ ਆਇਆ ਪੈਸੇ ਦੇ ਕੇ ਉਹ ਜੂਨ ਦੇ ਵਿੱਚ ਫਲ ਕਮਾਊ ਪੁੱਤ ਜੀ, ਉਹ ਆਪਣੇ ਮੂੰਹੋਂ ਕਹਿੰਦਾ ਸੀ ਡਾਕਟਰ ਸਾਹਿਬ ਦੇ ਕਮਾਊ ਪੁੱਤ, ਨਵਨੀਤ ਦੇ ਕਮਾਊ ਪੁੱਤ।
ਕਮਾਊ ਪੁੱਤ ਤੇ ਨਹੀਂ ਕਿਤੇ ਉਹ?
ਨਵਨੀਤ ਨੇ ਵੀ ਪੈਸੇ ਚੁੱਕੇ, ਜਸਪ੍ਰੀਤ ਨੇ ਵੀ ਚੁੱਕੇ, ਡਾਕਟਰ ਸਾਹਿਬ ਨੇ ਵੀ ਚੁੱਕੇ ਪੈਸੇ। ਮੈਂ ਤਾਂ ਮੂੰਹ ਤੇ ਕਹਿੰਦਾ।
ਲੇਕਿਨ ਪੈਸੇ ਦੀ ਗੱਲ ਕੀਤੀ ਜਾਵੇ ਤਾਂ ਲੱਗਦਾ ਹੈ ਕਿ ਉਹੀ ਪੈਸੇ ਦੀਆਂ ਗੱਡੀਆਂ ਵੀ ਨਵੀਆਂ ਆਉਣੀਆਂ ਸ਼ੁਰੂ ਹੋ ਗਈਆਂ।
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ।
ਲੇਕਿਨ ਵਲੰਟੀਅਰ ਹੁਣ ਬਹੁਤ ਦੁਖੀ ਆ। ਜਦੋਂ ਪਹਿਲਾਂ ਬੋਲਣ ਸਮਾਂ ਉਦੋਂ ਕਿਉਂ ਨਹੀਂ ਬੋਲਿਆ ਵਲੰਟੀਅਰ?
ਦੇਖੋ ਕਿਉਂ ਨਹੀਂ, ਅਸੀਂ ਪਾਰਟੀ ਦੇ ਵਰਕਰ ਸੀ, ਨਹੀਂ ਸੀ ਬੋਲਦੇ ਸੀ, ਇਸ ਕਰਕੇ ਅਸੀਂ ਚੁੱਪ ਸੀਗੇ, ਸਾਡੇ ਮੂੰਹ ਬੰਦ ਸੀ, ਕਿਉਂਕਿ ਪਾਰਟੀ ਨਾਲ ਜੁੜੇ ਆ ਤੇ ਕੰਮ ਕਰਦੇ ਪਏ ਸੀ, ਤੁਰੇ ਜਾਂਦੇ ਸੀ ਹੌਲੀ ਹੌਲੀ, ਕੁਛ ਨਹੀਂ ਕੁਛ ਸਾਡੇ ਵਾਸਤੇ ਸੋਚਣਗੇ। ਡਾਕਟਰ ਸਾਹਿਬ ਸਾਨੂੰ ਬੜਾ ਦਿਲਾਸਾ ਦਿੰਦੇ ਸੀ, ਤੁਹਾਡੇ ਨਾਲ ਤੁਹਾਡਾ ਸੋਚਾਂਗੇ, ਧੱਕਾ ਨਹੀਂ ਹੋਣ ਦੇਵਾਂਗੇ। ਅੱਜ ਸਾਨੂੰ ਇੱਕਦਮ ਧੱਕਾ ਦੇ ਕੇ ਸਾਨੂੰ ਜ਼ਮੀਨ ਤੇ ਸੁੱਟਤਾ।
ਜਿਸ ਬੰਦੇ ਨੂੰ ਟਿਕਟ ਮਿਲੀ ਆ ਉਹਦਾ ਪਿਛੋਕੜ ਕੀ ਆ?
ਪਿਛੋਕੜ ਉਹਦਾ ਗੈਂਗਸਟਰ ਹੈਗਾ ਜੇ, ਉਹ 'ਤੇ ਪਰਚੇ ਹੋਏ ਜੇ, ਉਹ ਵੀਹ ਪਰਸੈਂਟ ਦੇ ਵਿਆਜੜੀ ਆ ਜੇ, ਤੇ ਉਹਦੇ ਕੋਲ ਕਾਰ ਵੀ ਕਿਰਾਏ ਤੇ ਉਹਦੀ ਲੋਨ ਤੇ ਹੈਗੀ ਜੇ, ਜਿਹਦਾ ਕਿਸ਼ਤ ਨਹੀਂ ਦਿੱਤੀ ਜਾ ਰਹੀ, ਤੇ ਮਕਾਨ ਵੀ ਬੈਂਕ ਲੋਨ ਤੇ ਜੇ। ਇਹ ਸਾਰੇ ਵੀਡੀਓ ਪਾਈ ਹੋਈ ਹੈ, ਜੇ ਕਹੋ ਤਾਂ ਤੁਹਾਨੂੰ ਦਿਖਾ ਵੀ ਦਿੰਦੇ ਹੁਣੇ ਹੀ।
ਲੇਕਿਨ ਇਹ ਤਾਂ ਕਹਿੰਦੇ ਗੈਂਗਸਟਰ ਤੇ ਗੈਂਗਸਟਰ ਵਾਰ ਤੇ ਤੇ ਬਿਲਕੁਲ ਬਰਖਲਾਫ ਹੈ ਤੇ ਗੈਂਗਸਟਰਾਂ ਨੂੰ ਟਿਕਟਾਂ ਦੇਣੀਆਂ ਸ਼ੁਰੂ ਕਰ
ਦੇਤੀਆਂ ਜੀ, ਕਹਿੰਦੇ ਨਹੀਂ ਦਿੰਦੇ, ਪਰ ਇਹ ਦਿੱਤੀਆਂ ਟਿਕਟਾਂ ਇਹਨਾਂ ਨੂੰ। ਇਹਨਾਂ ਦੀ ਵੀਡੀਓ ਵਾਇਰਲ ਹੋਈ ਦੀ ਹੈ, ਤੁਹਾਨੂੰ ਦਿਖਾ ਦੇ।
ਪ੍ਰੇਮ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਬੜਾ ਮਲਾਲ ਹੋਇਆ ਕਿਉਂਕਿ ਤੁਹਾਨੂੰ ਦੇਖਦੇ ਸੀਗੇ ਸਭ ਤੋਂ ਪੁਰਾਣੇ, ਮੈਂ ਤੁਹਾਨੂੰ ਦੇਖਦਾ ਸੀਗਾ ਜਦੋਂ ਤੁਸੀਂ ਅੰਦਰ ਆ ਕੇ ਬੈਠੇ ਹੁੰਦੇ ਸੀ ਦਫ਼ਤਰ, ਸੇਵਾ ਕਰਦੇ ਰਹੇ ਹੋ ਪਾਰਟੀ ਦੀ। ਅੱਜ ਪਾਰਟੀ ਨੇ ਉਹ ਨਹੀਂ ਪਿਆਰ ਦਿੱਤਾ ਜਿਹੜਾ ਦੇਣਾ ਚਾਹੀਦਾ ਸੀਗਾ ਤੁਹਾਨੂੰ।
ਇਹਦੇ ਉੱਤੇ ਮੈਂ ਇਹੀ ਕਹਿ ਸਕਦਾ ਕਿ ਪਰਮਾਤਮਾ ਜਦੋਂ ਬੁੱਧੀ ਬਦਲਦਾ ਨਾ, ਬਸ ਇਹਨਾਂ ਨੇ ਉਹ ਬੁੱਧੀ ਬਦਲ ਦਿੰਦਾ ਤੇ ਬਸ ਆਪਣਾ ਬੇੜਾ ਗਰਕ ਕਰਾ ਲੈਂਦੇ ਆ।
ਕਹਿੰਦੇ ਪਰਮਾਤਮਾ ਘਸੁੰਨ ਨਹੀਂ ਮਾਰਦਾ, ਲੱਤ ਨਹੀਂ ਮਾਰਦਾ, ਜਦੋਂ ਮਾਰਦਾ ਮੱਤ ਮਾਰਦਾ।
ਮੱਤ ਮਾਰਦਾ ਬਸ, ਯੈਸ। ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਆ ਕਿ ਮੈਂ ਨਾ ਨਹੀਂ ਚਾਹਾਂਗਾ ਕਿ ਭਾਈ ਸਾਡੇ ਮੂੰਹੋਂ ਕੋਈ ਬਦਦੁਆ ਨਿਕਲੇ, ਲੇਕਿਨ ਇਹ ਕੋਈ ਲੱਛਣ ਜਿਹੜੇ ਆ ਨਾ ਬੰਦੇ ਦੇ ਪੁੱਤਰਾਂ ਵਾਲੇ ਨਹੀਂ ਆ, ਬੰਦੇ ਦੇ ਪੁੱਤਰਾਂ ਵਾਲੇ ਲੱਛਣ ਨਹੀਂ ਆ।
ਦੁੱਖ ਤੇ ਹੈ ਹੀ ਹੈ ਨਾ, ਇੰਨਾ ਚਿਰ ਕੰਮ ਕੀਤਾ, ਇੰਨਾ ਚਿਰ ਵਰਕਰੀ ਕੀਤੀ, ਉਹ ਲੋਕਾਂ ਦੀਆਂ ਗੱਲਾਂ ਸੁਣੀਆਂ, ਜਿਹਨਾਂ ਲੋਕਾਂ ਨੂੰ ਅਸੀਂ ਦੂਰ ਕਰਨ ਦੀ ਗੱਲ ਕਰਦੇ ਸੀ ਉਹੀ ਪਾਰਟੀ 'ਚ ਆ ਕੇ ਅੱਜ ਟਿਕਟਾਂ ਲੈ ਰਹੇ ਨੇ।
ਯੈਸ, ਕਿਉਂ ਨਹੀਂ ਯਾਰ, ਕਿਉਂ ਨਹੀਂ?
ਦੁੱਖ ਦੁੱਖ ਤੇ ਹੈ ਹੀ ਹੈ।
ਨੋ, ਜਿਹੜੇ ਪਾਰਟੀ ਤੋਂ ਪਹਿਲਾਂ ਸੀ, ਜਦੋਂ ਕਿ ਸਾਨੂੰ ਜਾਣਦਾ, ਮੈਂ ਕਹਿੰਦਾ ਸਰ ਇਹ ਹਾਲ ਸੀਗਾ ਕਿ ਜਦੋਂ ਅਸੀਂ ਜਾਂਦੇ ਸੀ ਨਾ ਤੇ ਕਹਿੰਦੇ ਪ੍ਰੇਮ ਜੀ ਤੁਹਾਡੀ ਮੱਤ ਨੂੰ ਕੀ ਹੋ ਗਿਆ, ਇਹ ਤੁਹਾਡੀ ਪਾਰਟੀ ਜਿੱਤੀ ਜਾਣੀ ਹੈ। ਪ੍ਰੇਮ ਜੀ ਚੰਗੇ ਭਲੇ ਤੁਸੀਂ ਬਿਜ਼ਨਸਮੈਨ ਜੇ, ਚੰਗਾ ਭਲਾ ਕੰਮ ਕਰਦੇ ਹੋ, ਤੁਹਾਡਾ ਬੈਟਰੀਆਂ ਦਾ ਕੰਮ ਹੈ, ਤੁਸੀਂ ਆਰਾਮ ਨਾਲ ਕੰਮ ਕਰਦੇ ਹੋ, ਬਹੁਤ ਸੋਹਣਾ ਤੁਹਾਡਾ ਕੰਮ ਆ, ਤੇ ਕਿਉਂ ਭੱਜੇ ਫਿਰਨ ਦੇ ਜੇ, ਇਹ ਤੁਹਾਡੇ ਕੰਮ ਇਹ ਕਿਤੇ ਪਾਰਟੀ ਜਿੱਤੀ ਜਾਣੀ ਹੈ। ਮੈਂ ਕਿਹਾ ਯਾਰ ਅਸੀਂ ਨਾ ਕਿ ਕੇਜਰੀਵਾਲ ਸਾਹਿਬ ਦੀ ਸੋਚ, ਕਿਉਂਕਿ ਮੈਨੂੰ ਰਾਜਨੀਤੀ ਨਹੀਂ ਆਉਂਦੀ, ਮੈਂ ਤੁਹਾਨੂੰ ਆਹ ਦੱਸ ਰਿਹਾ, ਮੈਂ ਸੱਠ ਪਲੱਸ ਹਾਂ, ਮੈਨੂੰ ਰਾਜਨੀਤੀ ਨਹੀਂ ਆਉਂਦੀ, ਕਿਉਂਕਿ ਰਾਜਨੀਤੀ ਤਾਂ ਮੈਂ ਇੱਕ ਛੋਟੇ ਹੁੰਦਿਆਂ ਨਾ ਇੱਕ ਦੇਖਿਆ ਸੀਗਾ, ਸੀਨ ਦੇਖਿਆ ਸੀ ਟੀਵੀ ਦੇ ਵਿੱਚ ਹੀ, ਦੂਰਦਰਸ਼ਨ ਤੇ, ਕਿ ਰਾਜਨੀਤੀ ਸਕੇ ਪਿਓ ਤੇ ਇਤਬਾਰ ਨਹੀਂ ਕਰਨਾ। ਉਹ ਸਮਝ ਲਓ ਕਿ ਉਹ ਪਰਮਾਤਮਾ ਨੇ ਕਹਿੰਦੇ ਆ ਕਿ ਇੱਕ ਲਫ਼ਜ਼ ਹੈਗਾ ਕਿ ਨੈਵਰ ਸੇ ਨੈਵਰ, ਇਹ ਮੇਰੇ ਸਤਿਗੁਰ ਨੇ ਕਿਹਾ ਕਿ ਨੈਵਰ ਸੇ ਨੈਵਰ, ਕਦੇ ਇਹ ਨਹੀਂ ਕਹਿਣਾ ਕਿ ਇਹ ਕੰਮ ਮੈਂ ਨਹੀਂ ਕਰਨਾ, ਉਹ ਤੁਹਾਨੂੰ ਉਹਨੇ ਕਰਵਾ ਕੇ ਛੱਡਣਾ ਨਾ, ਉਹ ਤੁਸੀਂ ਆਪਣੇ ਤੇ ਵੀ ਲਾਗੂ ਕਰਕੇ ਦੇਖ ਸਕਦੇ ਹੋ। ਪਰ ਮੈਂ ਜਦੋਂ ਕਹਿੰਦੇ ਮੈਂ ਰਾਜਨੀਤੀ 'ਚ ਨਹੀਂ ਆਉਣਾ, ਉਹਨੇ ਲਿਆ ਕੇ ਮੈਨੂੰ ਪਤਾ ਨਹੀਂ ਕੀ ਇੱਕ ਚੈਪਟਰ ਦਿਖਾਉਣਾ ਸੀ ਜਾਂ ਕੀ ਕਰਨਾ ਸੀ। ਐਗਜ਼ਾਮਪਲ ਤੁਹਾਡੇ ਸਾਹਮਣੇ ਆ, ਕੋਈ ਮੇਰਾ ਦੁਸ਼ਮਣ ਹੀ ਹੋਏਗਾ ਨਾ, ਉਹ ਵੀ ਮੇਰੇ ਬਾਰੇ ਮਾੜਾ ਲਫ਼ਜ਼ ਨਹੀਂ ਇਸਤੇਮਾਲ ਕਰੇਗਾ। ਓਪੋਜੀਸ਼ਨ ਪਾਰਟੀਆਂ ਇਸਤੇਮਾਲ ਨਹੀਂ ਕਰਨੀਆਂ, ਕਿਉਂਕਿ ਉਹਨੂੰ ਪਤਾ ਪ੍ਰੇਮ ਜਿੰਨਾ ਕੰਮ ਕਰ ਰਿਹਾ ਉੱਥੇ ਵੀ ਮੇਰੀ ਮਤਲਬ ਹੁੰਦੀ ਹੈ।
ਮੈਨੂੰ ਪਤਾ ਹੈ ਪੰਜ ਸਾਲ ਤੋਂ ਲਗਾਤਾਰ ਤੁਹਾਡਾ ਦਫ਼ਤਰ ਚੱਲ ਰਿਹਾ, ਲਗਾਤਾਰ ਹੀ ਲੋਕ ਆ ਰਹੇ ਨੇ, ਬਾਰਾਂ ਸੌ ਤੋਂ ਵੱਧ ਤੁਸੀਂ ਪੈਨਸ਼ਨਸ ਵੀ ਲਗਾਈਆਂ ਨੇ, ਲੋਕ ਤੁਹਾਡੇ ਨਾਲ ਜੁੜੇ ਸੀਗੇ, ਲੇਕਿਨ ਇਹ ਕੀ ਕੀ ਭਾਣਾ ਕੀ ਵਰਤਿਆ ਇੱਕਦਮ ਇੱਕਦਮ ਹੀ?
ਯੈਸ, ਫਿਰ ਇਹਦੇ ਵਿੱਚ ਜੋ ਕਹਿੰਦੇ ਨੇ, ਹੁਣ ਮੈਂ ਡਾਕਟਰ ਸਾਹਿਬ ਨੂੰ ਵੀ ਵੱਡਾ ਭਰਾ ਕਹਿੰਦਾ ਵਾਂ ਕਿ ਮੈਂ ਉਹਨਾਂ ਦੇ ਬਾਰੇ ਕੋਈ ਗਲਤ ਲਫ਼ਜ਼ ਇਸਤੇਮਾਲ ਕਰਨਾ ਉਹ ਸ਼ੋਭਾ ਨਹੀਂ ਮੈਨੂੰ ਦੇਗਾ।
ਲੇਕਿਨ ਵੱਡੇ ਭਰਾ ਨੂੰ ਤੇ ਚਾਹੀਦਾ ਸੀ ਨਾ ਕਿ ਛੋਟੇ ਭਰਾ ਦੇ ਤੇ ਮਾੜੀ ਮਿਹਰ ਰੱਖ ਲੈਂਦੇ।
ਭਰਾ ਵੀ ਕਵਾਂ ਤੇ ਉਹ ਗਾਲ ਜਾਂ ਕੁਝ ਵੀ ਜਾਏ ਤੇ ਉਹ ਵਰਲਡ ਓਪੋਜਿਟ ਹੋ ਕੇ ਮੇਰੇ ਵੱਲ ਹੀ ਵਾਪਸ ਆਉਣਾ, ਮੈਂ ਨਹੀਂ ਕਵਾਂਗਾ।
ਬੇਸਿਕਲੀ ਜਿਸ ਬੰਦੇ ਨੂੰ ਟਿਕਟ ਦਿੱਤੀ ਉਹ ਬੰਦਾ ਕੰਮ ਕੀ ਕਰਦਾ?
ਸਰ ਮੈਂ ਇੱਕ ਗੱਲ ਕਵਾਂਗਾ, ਕੰਮ ਉਹ ਕੋਈ ਨਹੀਂ ਕਰਦਾ, ਬਸ ਇਹ ਕਰਦਾ ਜੇ ਕਿ ਕਿਸੇ ਜ਼ੋਨ 'ਚ ਚੱਲ ਜਾਓ, ਕਿਸੇ ਕਿਨਾਲ ਦਾ ਕਾਰਪੋਰੇਸ਼ਨ 'ਚ ਚੱਲ ਜਾਓ, ਉਹਦੀ ਮਤਲਬ ਜਿਹੜੀ ਮੁਹੱਲੇ ਦੇ ਵਿੱਚ ਚੱਲ ਜਾਓ, ਛਵੀ ਬੇਸ਼ੱਕ ਨਹੀਂ ਚੱਲ ਪਵੋ, don't worry, ਮੈਨੂੰ ਕੋਈ ਦਿੱਕਤ ਨਹੀਂ ਹੈ। ਸੱਚ ਜਿਹੜਾ ਕੜਵਾ ਹੁੰਦਾ, ਬਲੈਕਮੇਲਰ ਜਣੇ ਖਣੇ ਕੋਲੋਂ ਮੇਰਾ ਕੰਮ ਦੇ ਪੈਸੇ, ਠੱਗੀਆਂ, ਚੋਰੀਆਂ, ਬਸ ਇਹ ਕੁਛ।
ਲੇਕਿਨ ਸਰਕਾਰਾਂ ਤੇ ਤਾਂ ਆਪਣੀ ਸਰਕਾਰ ਤੇ ਕਹਿੰਦੀ ਸੀਗੀ ਕਿ ਨਹੀਂ ਇਸ ਤਰ੍ਹਾਂ ਦਾ ਕੰਮ ਨਹੀਂ ਹੋਣ ਦਿੱਤਾ ਜਾਵੇਗਾ, ਤੇ ਹੁਣ ਉਹਨਾਂ ਦਾ ਹੀ ਸਾਥ ਦੇ ਰਹੀ ਹੈ।
ਸਰ ਮੈਂ ਨਹੀਂ ਸਮਝਦਾ ਕਿ C I D, C B I ਜਾਂ ਇੰਟੈਲੀਜੈਂਸ ਕੀ ਕਰਦੀ ਹੈ, ਮੇਰੀ ਤਾਂ ਸਮਝ ਤੋਂ ਬਾਹਰ ਹੈ।
ਲੇਕਿਨ ਮੈਂ ਇੱਕ ਹੋਰ ਗੱਲ ਪੁੱਛਣਾ ਚਾਹਾਂਗਾ ਕਿ ਹਮੇਸ਼ਾ ਕਰਪਸ਼ਨ ਜਿਹੜੀ ਨਾ ਉੱਪਰੋਂ ਸ਼ੁਰੂ ਹੁੰਦੀ ਤੇ ਕਹਿੰਦੇ ਫੇਰ ਥੱਲੇ ਤੱਕ ਆਉਂਦੀ ਆ।
ਹੂੰ
ਕੀ ਲੱਗਦਾ ਹੈ ਕਿ ਜਿਹੜੀਆਂ ਗੱਡੀਆਂ ਨਵੀਆਂ ਆ ਰਹੀਆਂ ਨੇ, ਕਰਪਸ਼ਨ ਲੱਗਦਾ ਉੱਪਰੋਂ ਥੱਲੇ ਤੱਕ ਵਾਕਈ ਆਈ ਹੈ ਤਾਂ ਹੀ ਗੱਡੀਆਂ ਆਈਆਂ? ਇੱਕ ਮੰਤਰੀ ਦਾ ਨਾਮ ਵੀ ਵਿੱਚ ਪੂਰਾ ਜ਼ੋਰ ਨਾਲ ਲਿੱਤਾ ਜਾਂਦਾ ਕਿ ਉਹਦੇ ਕੋਲੋਂ ਬੜੇ ਮੋਟੇ ਪੈਸੇ ਲਿੱਤੇ ਗਏ ਨੇ ਟਿਕਟਾਂ ਵੰਡਣ ਨੂੰ। ਕਿੰਨੀ ਕੁ ਸੱਚਾਈ ਲੱਗਦੀ ਤੁਹਾਨੂੰ ਇਸ ਨੂੰ ਲੈ ਕੇ?
ਸਰ ਮੈਂ ਇਹੀ ਕਹਿ ਸਕਦਾ ਕਿ ਕਹਿੰਦੇ ਬਦਲਾਵ ਆਏਗਾ, ਬਦਲਾਵ ਆਏਗਾ। ਮੇਰਾ ਤਾਂ ਸਾਰੀ ਦੁਨੀਆ ਨੇ ਇਹ ਦੇਖਿਆ ਹੋਏਗਾ ਬਦਲਾਵ ਕਿ ਮੇਰੇ ਪਹਿਲਾਂ ਕਾਲੇ ਵਾਲ ਸੀ, ਹੁਣ ਮੇਰੇ ਚਿੱਟੇ ਹੋ ਗਏ ਆ।
ਪੰਜ ਸਾਲ ਦੇ ਵਿੱਚ ਹੀ।
ਨਹੀਂ, ਬਦਲਾਅ ਇੱਕ ਹੋਰ ਆ ਗਿਆ ਨਾ, ਕਹਿੰਦੇ ਜਿਹਨੂੰ ਪੈਸੇ ਲੈ ਕੇ, ਆਪਣੇ ਵਰਕਰ ਕੋਲ ਪੈਸੇ ਲੈ ਕੇ ਟਿਕਟ ਦਿੱਤੀ ਜਾਂਦੀ ਕਾਂਗਰਸੀਆਂ ਕੋਲ ਤੇ ਅਕਾਲੀਆਂ ਵੱਲੋਂ, ਹੁਣ ਇਸ ਵਾਰ ਜਿਹੜੇ ਉੱਤੋਂ ਪੈਰਾਸ਼ੂਟ ਨਾਲ ਆਏ ਉਹਨਾਂ ਕੋਲ ਪੈਸੇ ਲੈ ਕੇ ਤੇ ਉਹਨਾਂ ਨੂੰ ਟਿਕਟਾਂ ਦੇਈ।
ਹਾਂ ਨਾ, ਤੁਸੀਂ ਇਹ ਸਮਝਦੇ ਹੋ ਕਿ ਅਹ, ਤੁਸੀਂ ਪੱਤਰਕਾਰ ਹੋ, ਮੈਂ ਤੁਹਾਨੂੰ ਦੱਸਿਆ ਕਿ ਮੈਨੂੰ ਰਾਜਨੀਤੀ ਨਹੀਂ ਆਉਂਦੀ, ਮੈਂ ਤਾਂ ਕੰਮ ਦਿਲੋਂ ਕਰਕੇ ਦਿਖਾਇਆ, ਕਿ ਐਗਜ਼ਾਮਪਲ ਬਣ ਕੇ ਦਿਖਾਇਆ ਕਿ ਤੁਸੀਂ ਮੰਦਰ, ਮਸਜਿਦ, ਗੁਰਦੁਆਰੇ ਜਾਂਦੇ ਹੋ, ਕਦੇ ਤੁਹਾਨੂੰ ਕੋਈ ਇਹ ਨਹੀਂ ਪੁੱਛਦਾ ਕਿ ਕਿਹੜੇ ਇਲਾਕੇ ਚੋਂ ਆਏ, ਕਿੱਥੋਂ ਆਏ ਹੋ, ਮੱਥਾ ਟੇਕ ਕੇ ਠੀਕ ਆ, ਪ੍ਰਸ਼ਾਦ ਲਿੱਤਾ, ਗਾਂਹ ਗਏ, ਆਸ਼ੀਰਵਾਦ ਪਰਮਾਤਮਾ ਦਾ। ਲੇਕਿਨ ਮੈਂ ਵੀ ਉਸ ਜਗ੍ਹਾ ਦੇ ਉੱਤੇ ਆਪਣੇ ਸੈਕਟਰ ਇੱਕ ਰੁਪਈਏ ਦਾ ਮੇਰਾ ਪੋਸਟਰ ਨਹੀਂ, ਬੈਨਰ ਨਹੀਂ, ਕੋਈ ਮੇਰੀ ਐਡ ਨਹੀਂ, ਲੇਕਿਨ ਸ਼ਹਿਰ ਦਾ ਐਸਾ ਸਰ ਕੋਈ ਕੋਨਾ ਨਹੀਂ, ਕਿਸੇ ਦਿਨ ਮੇਰੇ ਆਫਿਸ ਆ ਜਾਣਾ, ਕਿਸੇ ਦਿਨ ਮੇਰੇ ਆਫਿਸ ਆਏ ਨਾ ਤੇ ਤੁਹਾਨੂੰ ਚਾਰਟ ਸਾਰਾ, ਫੋਨ, ਇਹ ਉਹ, ਉਹਨਾਂ ਦੇ ਐਡਰੈਸ, ਵੀਡੀਓ, ਮੇਰੀ ਆਈਡੀ ਤੇ ਚੱਲ ਜਾਓ, ਸੁਰਿੰਦਰ ਕੁਮਾਰ ਇੱਕ ਸੱਤ ਜ਼ੀਰੋ ਇੱਕ ਸੱਤ ਦੋ, ਉੱਤੇ ਚੱਲ ਜਾਓ, ਖੋਲੋ ਉਹਨੂੰ। ਤੇ ਮੈਂ ਕਿਹਾ ਪਿਛਲੇ ਪੰਜ ਸਾਲ ਦੀਆਂ ਜਿਹੜੀਆਂ ਭੈਣਾਂ ਮੇਰੇ ਨਾਲ ਉਦਣ ਬੈਠੀਆਂ ਨਾ ਸਟਾਫ ਦੀਆਂ, ਉਹ ਅੱਜ ਵੀ ਮੇਰੇ ਨਾਲ ਹੀ ਨੇ।
ਬਿਲਕੁਲ ਬਿਲਕੁਲ ਇਹ
ਬੰਦੇ ਨਹੀਂ ਲੋਕਾਂ ਨਾਲ ਤੁਰਦੇ, ਇੱਥੇ ਮੇਰੇ ਨਾਲ ਭੈਣਾਂ ਤੁਰਨ ਡੀਆਂ ਨੇ। ਕਿਹੜੀ ਗੱਲੋਂ ਤੁਰਨ ਡੀਆਂ ਨੇ? ਕਿ ਸ਼੍ਰੀ ਭਲਾ ਮਾਨਸ ਵੀਰ ਹੈ, ਕਿ ਇਹਦੇ ਨਾਲ ਸਾਨੂੰ ਕੋਈ ਦਿੱਕਤ ਨਹੀਂ ਹੈ।
ਬਿਲਕੁਲ ਬਿਲਕੁਲ ਦਿੱਕਤ ਨਹੀਂ ਹੈ, ਲੇਕਿਨ ਇਹ ਉਹ ਵਰਕਰ ਨੇ ਜਿਨ੍ਹਾਂ ਦਾ ਕਿਤੇ ਨਾ ਕਿਤੇ ਖਾਬ ਸੀ ਕਿ ਉਹ ਜਦੋਂ ਪਾਰਟੀ ਦਾ ਚੰਗਾ ਰਸੂਖ ਬਣੇਗਾ, ਉਸ ਤੋਂ ਬਾਅਦ ਇਹਨਾਂ ਨੂੰ ਜੋ ਬਣਦਾ ਮਾਨ ਸਨਮਾਨ ਮਿਲੂਗਾ। ਇੱਕ ਨੌਜਵਾਨ ਵੀ ਮੌਜੂ- ਵੀ ਮੌਜੂਦ ਹੈ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਸ਼ਿਵਪ੍ਰੀਤ ਸਿੰਘ, ਵਾਰਡ ਨੰਬਰ ਚੁਰੰਜਾ ਤੋਂ ਨਵੀਂ ਪੁਰਾਣੀ ਸਤਾਹਠ।
ਕੀ ਕਹਿਣਾ ਚਾਹੋਗੇ, ਟਿਕਟ ਕੱਟੀ ਗਈ?
ਟਿਕਟ ਕੱਟੀ ਗਈ। ਅਸੀਂ ਦੋ ਹਜ਼ਾਰ ਸਤਾਰਾਂ ਤੋਂ ਆਮ ਪਾਰਟੀ ਨਾਲ ਜੁਆਇਨ ਹੋਏ ਸੀ। ਦੋ ਹਜ਼ਾਰ ਉੱਨੀ ਵੀਹ ਤੱਕ ਪਾਰਟੀ ਨਾਲ ਕੋਈ ਰਸੂਖ ਨਹੀਂ ਹੈਗਾ ਸੀ। ਦੋ ਹਜ਼ਾਰ ਵੀਹ ਜਦੋਂ ਕਰੋਨਾ ਕਾਲ ਸੀ, ਮੈਂ ਆਹ ਸਾਡੇ ਬਲੋਕ ਜਿਹੜੇ ਕਾਲੇ ਚਰਨ ਜੀ, ਅਸੀਂ ਘਰ ਘਰ ਜਾ ਕੇ, ਯਾਨੀ ਕਿ ਪਾਰਟੀ ਦੇ ਗਲ 'ਚ ਮਫਲਰ ਪਾ ਕੇ ਲੰਗਰ ਲੈ ਕੇ ਕਰਾ, ਇੱਕ ਇੱਕ ਘਰ 'ਚ ਇੱਕ ਇੱਕ ਦੋ ਦੋ ਫੁਲਕੇ ਲੈ ਕੇ ਅਸੀਂ ਵੰਡਦੇ ਰਹੇ।
ਵੰਡਦੇ ਰਹੇ ਆ।
ਸਿਰਫ ਪਾਰਟੀ ਦਾ ਇੱਕ ਪ੍ਰਚਾਰ ਵੀ ਕੀਤਾ, ਨਾਲ ਇੱਕ ਸੇਵਾ ਕੀਤੀ, ਇੱਕ ਪਾਰਟੀ ਦਾ ਪ੍ਰਚਾਰ ਕੀਤਾ। ਦੋ ਹਜ਼ਾਰ ਵੀਹ 'ਚ ਲੋਕਡਾਊਨ ਖਤਮ ਹੋਇਆ, ਉਦੋਂ ਸਾਡੀ ਇੱਥੇ ਦਫ਼ਤਰ 'ਚ ਮੀਟਿੰਗ ਹੁੰਦੀ ਸੀ। ਕਹਿੰਦੇ ਸੀ ਕੋਈ ਪੈਰਾਸ਼ੂਟ ਲੀਡਰ ਨਹੀਂ ਆਏਗਾ, ਵਰਕਰ ਨੂੰ ਟਿਕਟ ਦਿੱਤੀ ਜਾਏਗੀ। ਅਸੀਂ ਕਿਹਾ ਠੀਕ ਆ ਜੀ। ਅਸੀਂ ਕਿਹਾ ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਕਹਿੰਦੇ ਨਹੀਂ, ਤੁਸੀਂ ਸਾਨੂੰ ਜਿੱਥੇ ਮਰਜ਼ੀ ਗੁਰਦੁਆਰੇ ਮੰਦਰ ਚੜਾ ਦਿਓ, ਅਸੀਂ ਟਿਕਟਾਂ ਦੇਵਾਂਗੇ, ਵਲੰਟੀਅਰ ਨੂੰ ਦੇਵਾਂਗੇ। ਅਸੀਂ ਕਿਹਾ ਠੀਕ ਹੈ ਜੀ, ਚਲੋ। ਅਸੀਂ ਦਿਨ ਜਾਣ ਅਸੀਂ ਆਪਣੇ ਕੰਮਕਾਰ ਛੱਡ ਕੇ full and full time party ਦੀ ਸੇਵਾ ਕਰਦੇ ਰਹੇ। ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਜਦੋਂ ਅਸੀਂ ਪ੍ਰਚਾਰ ਕਰਨਾ ਸ਼ੁਰੂ ਕੀਤਾ, ਅਸੀਂ ਘਰ ਘਰ ਇਹ ਕਹਿੰਦੇ ਸੀ, ਇਹ ਐਮਐਲਏ ਇਹ ਨਹੀਂ ਹੈ, ਐਮਐਲਏ ਮੈਂ ਹੋਊਂਗਾ, ਤੁਸੀਂ ਇਹਨਾਂ ਕੋਲ ਕੰਮ ਲੈਣਾ, ਤੁਸੀਂ ਮੇਰੇ ਕੋਲ ਕੰਮ ਲੈਣਾ। ਜਦੋਂ ਦੀ ਸਰਕਾਰ ਬਣੀ ਆ, ਤੁਸੀਂ ਸਾਡੀ Facebook, ਇੰਸਟਾ ਚੈੱਕ ਕਰੋ, ਅਸੀਂ ਕੰਮ ਲੋਕਾਂ ਦੇ ਘਰ ਘਰ ਜਾ ਕੇ ਕਰਾਏ।
ਇੱਕ ਕੰਮ ਨਹੀਂ ਹਜੇ ਤੱਕ ਹੋਇਆ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਨਹੀਂ ਮਿਲਿਆ।
ਉਹ ਤੇ ਮਾਨ ਸਾਹਿਬ ਨੇ ਦੇਣਾ ਹੈ ਨਾ।
ਕਿੰਨਾ ਕੁ ਔਖਾ ਲੱਗਦਾ ਜਦੋਂ ਬੀਬੀਆਂ ਜਾ ਕੇ ਸਵਾਲ ਪੁੱਛਦੀਆਂ, ਹਾਂਜੀ ਦਿਓ ਹਜ਼ਾਰ ਰੁਪਈਆ?
ਉਹ ਤੇ ਚਲੋ ਸਾਡੇ ਮਾਨ ਸਾਹਿਬ ਵਾਅਦਾ ਕਰ ਦਿੰਦੇ ਆ ਵੀ ਅੱਜ ਦਵਾਂਗੇ, ਕੱਲ ਦਵਾਂਗੇ।
ਬਾਕੀ ਤੁਸੀਂ ਵੀ ਨਾਲ ਹੀ ਕਰਤੇ ਨਾ, ਫਿਰ ਤੁਹਾਡਾ ਵੀ ਦੁਬਾਰਾ ਨਾਲ ਹੀ ਬਣ ਗਿਆ।
ਉਹ ਦੁਬਾਰਾ ਤੇ ਬਣ ਗਿਆ। ਬਾਕੀ ਜਦੋਂ ਵ- ਗੱਲ ਆਈ ਟਿਕਟਾਂ ਵੰਡਣ ਦੀ, ਟਿਕਟਾਂ ਦੇ ਵਿੱਚ ਇਹਨਾਂ ਨੇ ਕਿਹਾ ਵੀ ਸਰਵੇ ਦੇ ਆਧਾਰ ਤੇ ਟਿਕਟਾਂ ਮਿਲਣਗੀਆਂ।
ਠੀਕ ਹੈ। ਸਰਵੇ ਦੀ ਰਿਪੋਰਟ 'ਚ ਮੇਰਾ ਨਾਮ ਸਭ ਤੋਂ ਉੱਪਰ ਸੀ, ਸੀਆਈਡੀ ਰਿਪੋਰਟ 'ਚ ਹੈਗਾ ਸੀ।
ਤੇ ਉੱਥੋਂ ਮੰਗਵਾ ਲਓ ਉਹਨਾਂ ਨੂੰ ਭੇਜ ਕੇ,
ਜਿਹੜੇ ਬੰਦੇ ਦੀ ਸੀਆਈਡੀ ਰਿਪੋਰਟ ਕ੍ਰਿਮੀਨਲ ਗਈ ਆ, ਉਸ ਬੰਦੇ ਨੂੰ ਟਿਕਟ ਯੈਸ ਹੋ ਗਈ।
ਤੈਨੂੰ ਟਾਈਮ ਲੱਗ ਗਿਆ ਤੇ ਫੇਰ।
ਕੀ ਨਾਮ ਹੈ ਉਹਦਾ?
ਹਾਂ ਹਾਂ,
ਰੋਬਿਨ ਜੋਸ਼ੀ।
ਰੋਬਨ ਜੋਸ਼ੀ ਨੂੰ ਟਿਕਟ ਮਿਲ ਗਈ ਤੇ ਉਹਦਾ ਕੰਮ ਕੀ ਆ?
ਉਹਦਾ ਕੰਮ ਕੀ ਆ? ਉਹਦਾ ਕੰਮ ਇਹੀ ਆ, ਆਪਣਾ ਵਿਆਜੜੀ ਹੈਗਾ ਇਹ।
ਵਿਆਹ ਜਿਹੜੀ ਆ।
ਹਾਂਜੀ,
ਤੇ ਲੋਕਾਂ ਨੂੰ ਥ੍ਰੈਟ ਕਾਲ ਕਰਕੇ ਪੈਸੇ ਲੈਣੇ ਬਾਅਦ।
ਬਿਲਕੁਲ।
ਹਾਂਜੀ ਹਾਂਜੀ ਹਾਂਜੀ,
ਤੇ ਫਿਰ ਕੀ ਸਮਝਦੇ ਹੋ ਕਿ ਪਾਰਟੀ ਕਿੱਥੇ ਖੜੀ ਆ ਹੁਣ ਇਸ ਵੇਲੇ?
ਪਾਰਟੀ ਇਸ ਟਾਈਮ ਪੁਰਾਣੀਆਂ ਪਾਰਟੀਆਂ ਦੇ ਅ, ਨਕਸ਼ੇ ਕਦਮ ਤੇ ਚੱਲਣਾ ਸ਼ੁਰੂ ਹੋ ਗਈ ਹੈ, ਕਿਉਂ- ਕਿਉਂਕਿ ਸਾਡੀ ਇਸ ਕੌਂਸਟੀਟੂਐਂਸੀ ਸੋਲਾਂ ਕੌਂਸਲਰ ਨੇ, ਸੋਲਾਂ ਦੇ ਚਾਰ ਪੁਰਾਣੇ ਵਲੰਟੀਅਰ ਨੂੰ ਮਿਲਿਆ ਟਿਕਟਾਂ। ਉਹ 'ਚੋਂ ਇੱਕ ਚੌਂਹਠ ਨੰਬਰ ਵਾਰਡ ਪੁਰਾਣੀ ਨਵ- ਨਰਿੰਦਰ ਕੁਮਾਰ, ਗੁਰਿੰਦਰ ਰਿੰਕੂ, ਇੱਕ ਆਪਣਾ ਸੰਦੀਪ ਤੇ ਇੱਕ ਕੁਲਵਿੰਦਰ ਸਿੰਘ ਪ੍ਰਿੰਸ। ਉਹ ਵੀ ਉਹ ਬੰਦਿਆਂ ਨੂੰ ਮਿਲੀ ਹੈ ਜਿਨ੍ਹਾਂ ਦੀ ਅਪਰੋਚ ਸੀ, ਯਾਨੀ ਕਿ ਵਰਕਰ ਨਹੀਂ, ਅਪਰੋਚੇਬਲ ਬੰਦਿਆਂ ਨੂੰ ਹੀ ਟਿਕਟ ਮਿਲੀ ਹੈ। ਜਾਂ ਇਹ ਮੇਰੇ ਅਜੀਜ਼ ਨੇ, ਇਹਨਾਂ ਨੂੰ ਟਿਕਟ ਮਿਲ ਗਈ ਹੈ, ਇਹ ਮੇਰਾ ਅਜੀਜ਼ ਘੱਟ ਹੈ, ਇਹਨੂੰ ਟਿਕਟ ਨਹੀਂ ਮਿਲੇਗੀ। ਸਿਰਫ ਤਲਵੇ ਚੱਟਣ ਵਾਲਿਆਂ ਨੂੰ ਤੇ ਆਪਣਾ ਚਾਪਲੂਸੀ ਕਰਨ ਵਾਲਿਆਂ ਨੂੰ ਹੀ ਟਿਕਟ ਮਿਲੀ ਜੇ।
ਕੀ ਲੱਗਦਾ ਨਹੀਂ ਪੈਸਾ ਚੱਲਿਆ ਤੁਹਾਨੂੰ?
ਪੈਸਾ ਇਹ 'ਚ ਹੋ ਨਹੀਂ ਸਕਦਾ। ਲਾਸਟ ਇੱਕ ਦਸੰਬਰ ਨੂੰ ਮੀਟਿੰਗ ਕਰਾਈ ਸੀ ਤੇ ਪਬਲਿਕ ਨੇ ਸਵਾਲ ਕੀਤਾ ਸੀ, ਡਾਕਟਰ ਸਾਹਿਬ ਵੀ ਇਹ ਮੁੰਡਾ ਕੰਮ ਕਰਨ ਵਾਲਾ ਜੇ, ਵਰਕਰ ਜੇ, ਇਹਨੂੰ ਟਿਕਟ ਦਿਓ। ਡਾਕਟਰ ਸਾਹਿਬ ਕਹਿੰਦੇ ਟਿਕਟ ਮਿਲੇਗੀ ਸਰਵੇ ਦੇ ਆਧਾਰ ਤੇ, ਪੈਸਾ ਨਹੀਂ ਚੱਲੇਗਾ। ਜੇ ਪੈਸਾ ਚੱਲੇਗਾ ਤਾਂ ਤੁਹਾਨੂੰ ਪਤਾ ਲੱਗ ਜਾਏਗਾ। ਤੇ ਅੱਜ ਸਾਨੂੰ ਪਤਾ ਲੱਗ ਗਿਆ ਹੈ ਕਿ ਪੈਸਾ ਚੱਲ ਗਿਆ ਹੈ,
ਕੀ ਪੈਸਾ ਚੱਲ ਗਿਆ?
ਪੈਸਾ ਚੱਲ ਗਿਆ।
ਕਿਉਂਕਿ ਪੈਸਾ ਚੱਲਿਆ ਹੈ ਤੇ ਟਿਕਟਾਂ ਆਈਆਂ। ਅਦਰਵਾਈਜ਼ ਜਿਹੜੇ ਬੰਦੇ ਦਾ ਲਿਸਟ 'ਚ ਨਾਮ ਹੀ ਨਹੀਂ ਹੈਗਾ ਸੀ, ਉਹ ਬੰਦੇ ਨੂੰ ਟਿਕਟ ਕਿਸ ਤਰ੍ਹਾਂ ਅਨਾਉਂਸ ਹੋ ਗਈ? ਉਹ ਬੰਦੇ ਟਿਕਟ 'ਚ ਨਾਮ ਹੀ ਨਹੀਂ ਹੈਗਾ ਸੀ, ਲਿਸਟ 'ਚ ਨਹੀਂ ਹੈਗਾ ਸੀ।
ਦੋ ਹਜ਼ਾਰ ਸਤਾਈ ਦੀ ਤਿਆਰੀ ਕਰ ਲਈ ਆ?
ਸਤਾਈ ਦੀ ਦਰ ਇਹੀ ਦੋ ਹਜ਼ਾਰ ਚੌਵੀ 'ਚ ਵੀ ਦੱਸਾਂਗੇ ਆ।
ਇਹ ਹੁਣੇ ਸਤਾਰਵਾਂ ਹੋਏ ਨਾ,
ਇੱਕੀ ਦਸੰਬਰ ਨੂੰ ਵੀ ਰਿਜ਼ਲਟ ਤੁਹਾਨੂੰ ਰਿਜ਼ਲਟ ਨਜ਼ਰ ਆਣਗੇ, ਇੱਕੀ ਦਸੰਬਰ ਨੂੰ ਵੀ ਰਿਜ਼ਲਟ ਨਜ਼ਰ ਆਣਗੇ।
ਇਹ ਕੀ ਨਹੀਂ ਨਜ਼ਰ ਆਏ ਕਿ।
ਜੇ ਪਾਰਟੀ ਸੋਚ
ਕਿੰਨੀਆਂ ਸੀਟਾਂ ਮਿਲਣਗੀਆਂ ਆਪ ਨੂੰ?
ਹੂੰ।
ਵੇਖੋ ਜੀ, ਇੱਕ ਮੌਕਾ ਮਿਲਣਾ ਸੀ, ਇੱਕ ਮੌਕਾ ਮਿਲ ਗਿਆ, ਦੂਸਰੇ ਮੌਕੇ ਦੀ ਗੱਲ ਨਹੀਂ ਹੋਈ ਸੀ।
ਉਹ ਤਾਂ ਕੇਜਰੀਵਾਲ ਸਾਹਿਬ ਨੂੰ ਮੌਕਾ ਮਿਲਿਆ, ਹੁਣ Bhagwant Maan ਨੂੰ ਦਵਾ ਦਿਓ।
ਉਹ ਆ ਦੂਸਰੇ ਮੌਕੇ ਦੀ ਗੱਲ ਨਹੀਂ ਹੋਈ ਸੀ, ਦੂਸਰਾ ਮੌਕਾ ਨਹੀਂ ਮਿਲੇਗਾ। ਜਿੰਨੀਆਂ ਵੀ ਸੀਟਾਂ ਇਹਨਾਂ ਨੇ ਜਿਮਨੀ ਚੋਣਾਂ ਜਿੱਤੀਆਂ ਨੇ, ਵਰਕਰ ਦੇ ਸਿਰ ਤੇ ਜਿੱਤੀ- ਜਿੱਤੀਆਂ ਨੇ। ਵਰਕਰ ਜਾਂਦੇ ਸੀ, ਇੱਕ ਇੱਕ ਵਰਕਰ ਪੰਜ ਪੰਜ ਦਸ ਦਸ ਗੱਡੀਆਂ ਲੈ ਕੇ ਜਾਂਦਾ ਸੀ। ਇੱਕ ਐਮਐਲਏ ਕੋ ਤਿੰਨ ਤਿੰਨ ਚਾਰ ਚਾਰ ਹਜ਼ਾਰ ਬੰਦਾ ਦੂਸਰੇ ਕੌਂਸਟੀਟੂਐਂਸੀ ਦਾ ਜਾਂਦਾ ਸੀ। ਉਹ
ਸਿੰਘ ਸਾਹਿਬ ਇੱਕ ਕਹਿੰਦੇ ਕਹਿੰਦੇ ਸਾਨੂੰ ਜਾਚ ਸਿਖਾਤੀ, ਉਹੀ ਨਕਸ਼ੇ ਕਦਮਾਂ ਤੇ ਲੈ ਕੇ ਜਿਹੜੇ ਉਹ ਦੂਜੀਆਂ ਪਾਰਟੀਆਂ ਕਰਦੀਆਂ, ਜੋ ਪੁੱਠੇ ਕੰਮ ਉਹ ਕਰਦੇ, ਸਾਡੇ ਕੋਲ ਵੀ ਉਹ ਕਰਾ ਲਏ।
ਉਹਨਾਂ ਨੇ ਬਦਲਾਅ ਨਹੀਂ, ਪੁੱਠੇ ਕੰਮ ਨਹੀਂ ਅਸੀਂ ਕੋਈ ਕੀਤੇ।
ਤੁਹਾਡੇ ਕੋਲ ਕਰਾਏ ਪੁੱਠੇ ਕੰਮ?
ਅਸੀਂ ਜੋ ਵੀ ਕੀਤੇ ਆ, ਇੱਕ ਜੇ ਅਸੀਂ ਪੁੱਠੇ ਕੰਮ ਕਰਦੇ ਤੇ ਉਹ ਸਦਾ ਟਿਕਟ ਦੀ ਦਾਅਵੇਦਾਰੀ 'ਚ ਵੀ ਮਜ਼ਬੂਤ ਹੁੰਦੇ।